ਸਮੱਸਿਆ ਕੀ ਹੈ ਤੁਹਾਨੂੰ ਜੀ?
ਸਮੱਸਿਆ ਸਾਨੂੰ ਗੋਡਿਆਂ ਦੀ ਸੀਗੀ, ਲੱਤਾਂ ਦੀ ਨਾੜਾਂ ਪ੍ਰੋਬਲਮ ਸੀ, ਸੁੰਨ ਹੋ ਜਾਂਦੀਆਂ ਸੀਗੀਆਂ ਲੱਤਾਂ, ਖੜ੍ਹ ਨਹੀਂ ਸੀ ਸਕਦੇ ਅਸੀਂ ਬਿਲਕੁਲ ਹੀ, ਪੈ ਨਹੀਂ ਸੀ ਸਕਦੇ, ਲੱਤ ਨਹੀਂ ਸੀ ਨਿਸਾਰ ਸਕਦੇ ਅਸੀਂ, ਅਤੇ ਹੁਣ ਅਸੀਂ ਠੀਕ ਹਾਂ।
ਹੁਣ ਕਿਤੇ ਨਾ ਕਿਤੇ ਸਮੱਸਿਆ ਹੱਲ ਹੋਈ ਹੈ?
ਸਮੱਸਿਆ ਹੁਣ ਪੂਰੀ ਹੱਲ ਆ ਸਾਡੀ। ਹਾਂ, ਹੁਣ ਆਪਾਂ ਕਹਿੰਦੇ ਵੀ ਆਪਾਂ ਸਹੀ ਆ। ਹੁਣ ਆਪਾਂ ਤੁਰੇ ਫਿਰਦੇ ਹਾਂ, ਖੜ੍ਹਦੇ ਹਾਂ, ਬਹਿੰਦੇ ਹਾਂ, ਪੈਂਦੇ ਹਾਂ, ਬਾਹਰ ਅੰਦਰ ਜਾਂਦੇ, ਬੱਸ ਚੜ੍ਹਦੇ ਉਤਰਦੇ ਹਾਂ। ਕਿੱਥੇ ਡਾਕਟਰਾਂ ਨੇ ਕਹਿਤਾ ਤੁਸੀਂ ਅੰਦਰ ਪਏ ਰਹੋ ਪੰਦਰਾਂ, ਤੁਸੀਂ ਹਿੱਲਣਾ ਹੀ ਨੀਗਾ। ਫਿਰ ਉਹ ਤੋਂ ਵੱਧ ਦਿਮਾਗ ਖਰਾਬ ਹੋ ਗਿਆ।
ਵੱਲੋਂ ਗੋਡ ਗਿਫਟ ਹੈਗਾ, ਇਹਦੇ ਨਾਲ ਨੈਚੁਰਲੀ ਕਾੜਾ ਹੈਗਾ, ਲੋਕਾਂ ਨੂੰ ਕੁਦਰਤ ਨਾਲ ਜੋੜਦੇ ਆ, ਉਹਦੇ ਨਾਲ ਉਹ ਠੀਕ ਹੋ ਰਹੇ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵੈਦ ਸਾਹਿਬ ਆਹ ਕਾੜਾ ਬਣਾਉਂਦੇ ਨੂੰ, ਹਨਾ?
ਇਹ ਜਿਹੜਾ ਹਾਰਟ ਦੀ ਦਵਾਈ ਆਪਾਂ ਨੂੰ ਦੋ ਕੁ ਸਾਲ ਹੋਇਆ, ਉਦੋਂ ਪਹਿਲਾਂ ਤਾਂ ਸਾਰਾ ਗਠੀਆ, ਜੋੜਾਂ ਦਰਦ, ਸਰਵਾਈਕਲ, ਅਧਰੰਗ, ਲਕਵਾ, ਇਹਨਾਂ ਦਾ ਇਲਾਜ ਚੱਲਦਾ ਰਹਿੰਦਾ ਸੀਗਾ। ਅਤੇ ਜਿਹੜੀ ਹਾਰਟ ਦਾ ਸਮਝ ਲਓ ਉੱਪਰੋਂ ਆਇਆ, ਪਹਿਲਾ ਮਰੀਜ਼ ਠੀਕ ਹੋਇਆ ਚਰਨਜੀਤ ਸਿੰਘ ਸੀਗਾ ਚੰਡੀਗੜ੍ਹ ਤੋਂ। ਉਦੋਂ ਬਾਅਦ ਜਦੋਂ ਉਹਨੇ ਇੰਟਰਵਿਊ ਕੀਤੀ, ਬਸ ਉਦੋਂ ਬਾਅਦ ਸਾਰੇ ਹਾਰਟ ਦੇ ਮਰੀਜ਼ ਇਕੱਠੇ ਹੋ ਗਏ।
ਬਲੌਕ ਸੀ ਉਹ ਪੈਂਦੇ ਸਟੱਡ ਪਏ ਸੀ, ਕਹਿੰਦੇ ਵੀ ਹੋਰ ਵੀ ਪੈਣੇ ਸੀਗੇ, ਪਰ ਮੈਂ ਇਹ ਕਾੜਾ ਪੀਣ ਲੱਗਿਆ,
ਅੱਛਾ ਜੀ। ਹੂੰ ਹੂੰ
ਬਹੁਤ ਕਾੜੇ ਨੇ ਬਚਤ ਕਰੀ, ਕੋਈ ਦਵਾਈ ਨਹੀਂ ਮੈਂ ਹੁਣ ਲੈਂਦਾ।
ਹੂੰ ਹੂੰ
ਛੇ ਸੱਤ ਮਹੀਨੇ ਹੋ ਗਏ, ਬਿਲਕੁਲ ਮੈਂ ਠੀਕ ਹਾਂ ਜੀ।
ਅੱਛਾ ਅੱਛਾ।
ਮੈਂ ਕਹਿਣਾ ਇਹ ਕਾੜਾ ਪੀਣ ਤੰਦਰੁਸਤ, ਮੈਂ ਹਰ ਇੱਕ ਜਿਵੇਂ ਮਰਜ਼ੀ ਤੁਰਾਂ, ਜਿਵੇਂ ਮਰਜ਼ੀ।
ਹੂੰ। ਕੀ ਸਮੱਸਿਆ ਜੀ?
ਮੈਨੂੰ ਹਾਰਟ ਦੀ ਸਮੱਸਿਆ ਸੀਗੀ ਅਤੇ ਮਤਲਬ ਵੀ ਜਿੱਦਣ ਦੀ ਇੱਧਰ ਦਵਾਈ ਖਾਂਦੇ ਹੈਗੇ, ਹੁਣ ਮੈਨੂੰ ਬਹੁਤ ਠੀਕ ਹੈਗਾ। ਅੱਗੇ ਮੈਨੂੰ ਘਬਰਾਹਟ ਹੁੰਦੀ ਸੀ, ਦਮ ਚੜ੍ਹਦਾ ਸੀਗਾ ਜੀ, ਅਤੇ ਹੁਣ ਬਿਲਕੁਲ ਠੀਕ ਹੈਗਾ।
ਹੁਣ ਬਿਲਕੁਲ ਠੀਕ।
ਹਾਂਜੀ।
ਸੋ ਕਿੰਨੀ ਵਾਰ ਆਏ ਹੋ ਇੱਥੇ?
ਇੱਥੇ ਪੰਜਵੀਂ ਵਾਰ, ਛੇਵੀਂ ਵਾਰ ਆਏ।
ਤੁਸੀਂ ਹੋਰ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਆ?
ਦੇਖੋ ਦੇਖੋ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਜੇ ਕੋਈ ਹਾਰਟ ਦਾ ਮਰੀਜ਼ ਆ, ਗਠੀਆ, ਜੋੜਾਂ ਦਰਦ, ਸਰਵਾਈਕਲ, ਅਧਰੰਗ, ਲਕਵੇ ਦਾ, ਇੱਕ ਵਾਰੀ ਪੇਜ ਚੈੱਕ ਜ਼ਰੂਰ ਕਰ ਲਿਓ। ਜੇ ਕਿਸੇ ਨੂੰ ਨਹੀਂ ਯਕੀਨ ਤਾਂ ਮਰੀਜ਼ਾਂ ਨੂੰ ਆ ਕੇ ਮਿਲ ਸਕਦਾ। ਜਿਹੜੇ ਪਹਿਲਾਂ ਪੁਰਾਣੇ ਮਰੀਜ਼ ਆਏ ਹੁੰਦੇ ਆ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਉਹਨਾਂ ਨਾਲ ਤਸੱਲੀ ਕਰ ਲਓ, ਫਿਰ ਦਵਾਈ ਲੈ ਲਿਓ।
ਫਿਰ ਦਵਾਈ ਲੈ।
ਬਾਕੀ ਜਿਹੜੇ ਪਰਹੇਜ਼ ਕਰ ਸਕਦੇ ਉਹੀ ਆਉਣ, ਜਿਹੜੇ ਡਾਈਟ ਚਾਰਟ ਚੱਲ ਸਕਦੇ ਆ। ਜੇ ਡਾਈਟ ਚਾਰਟ 'ਤੇ ਨਹੀਂ ਚੱਲ ਸਕਦੇ, ਫਿਰ ਤੁਸੀਂ ਆਪਣਾ ਸਮਾਂ ਅਤੇ ਪੈਸਾ ਨਾ ਖਰਾਬ।
ਹਾਰਟ ਦੀ ਸੀ ਸਾਨੂੰ ਹਾਂ, ਦੂਜੀ ਵਾਰ ਆਇਆ।
ਹਾਰਟ ਦੀ ਸਮੱਸਿਆ। ਸੋ ਕਿੰਨਵੀਂ ਵਾਰ ਆਏ ਹੋ ਇੱਥੇ? ਦੂਜੀ ਵਾਰ। ਕਿੰਨਾ ਕੁ ਫਰਕ ਹੈ?
ਵਧੀਆ ਫਰਕ ਹੈ।
ਵਧੀਆ ਫਰਕ ਹੈ। ਇੱਕ ਮਰੀਜ਼ ਤੁਸੀਂ ਅ, ਠੀਕ ਕਰ ਚੁੱਕੇ ਹੋ ਵੈਸੇ?
ਮੇਰੇ ਵੈਦ H S Bawa Facebook page 'ਤੇ ਮੈਨੂੰ ਲੱਗ ਰਿਹਾ ਵੀ ਉਹ 'ਤੇ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਹਾਰਟ ਦਾ ਮਰੀਜ਼ ਰਿਵਿਊ ਦੇ ਰਿਹਾ।
ਅੱਛਾ ਜੀ। ਤੁਸੀਂ ਆਪਣੇ ਪੇਜ ਤੇ ਵੀਡੀਓ ਬਣਾਉਂਦੇ ਹੋ, ਹਨਾ, ਮਤਲਬ ਪਾਉਂਦੇ ਵੀ ਹੋ?
ਮਤਲਬ ਉਹ 'ਤੇ ਆਪਾਂ ਪਾਉਂਦੇ ਆ ਨਾ, ਪੰਦਰਾਂ ਸੌ ਤੋਂ ਦੋ ਹਜ਼ਾਰ ਮਰੀਜ਼ ਹੋਊਗਾ ਘੱਟੋ ਘੱਟ। ਆਪਣੇ ਕੋਲ ਡੇਢ ਸੌ ਤੋਂ ਦੋ ਸੌ ਦੇ ਵਿੱਚ ਚੈਨਲ ਆ ਚੁੱਕੇ ਆ।
ਇੱਕ ਮੈਂ ਅ, ਗੱਲ ਸੁਣੀ ਸੀ ਤੁਹਾਡੀ ਵੀ ਤੁਸੀਂ ਮਤਲਬ ਪਹਿਲੇ ਵੈਦ ਹੋਏ ਹੋ ਮਤਲਬ ਜਿਨ੍ਹਾਂ ਦੀ ਦਵਾਈ ਦੇ ਨਾਲ ਹਾਰਟ ਬਲੋਕੇਜ ਖੁੱਲੀ ਹੈ, ਹਨਾ?
ਬਿਲਕੁਲ ਬਿਲਕੁਲ, ਇਹ ਵਰਲਡ ਆਫ ਹਿਸਟਰੀ ਰਿਕਾਰਡ ਹੈ। ਆਪਣੇ ਕੋਲੋਂ ਬਾਹਰਲੀਆਂ ਕੰਟਰੀਆਂ ਤੋਂ, ਪੂਰੇ ਇੰਡੀਆ ਤੋਂ ਲੁਧਿਆਣੇ ਦੁਨੀਆ ਪਹੁੰਚਦੀ ਹੈ, ਠੀਕ ਹੈ। ਔਰ ਪਹਿਲੀ ਵਾਰੀ ਤੁਸੀਂ ਵੀ ਕਿਸੇ ਨੂੰ ਪੁੱਛ ਕੇ ਦੇਖੋ ਵੀ ਯਾਰ ਕਦੇ ਹਾਰਟ ਦੀ ਬਲੋਕੇਜ ਖੁੱਲ੍ਹੀ ਆ ਕਦੇ ਦੇਸੀ ਦਵਾਈ ਨਾਲ, ਕਿਤੇ ਨਹੀਂ ਮਿਲੂਗਾ।
ਹਨਾ।
ਹਾਲੇ ਤੱਕ ਤਾਂ ਸੁਣਿਆ ਨਹੀਂ ਜੀ, ਪਰ ਸੁਣਨ ਦੇ ਵਿੱਚ ਆਇਆ, ਇੱਥੇ ਹੀ ਗੱਲਬਾਤ ਕਰਦੇ ਪਏ ਸੀਗੇ।
ਹਾਂ, ਮਰੀਜ਼ਾਂ ਤੋਂ ਸੁਣ ਕੇ ਪਤਾ ਲੱਗਦਾ ਵੀ ਹਾਂ ਯਾਰ ਬਲੋਕੇਜ ਵੀ ਖੁੱਲਦੀ ਆ।
ਹਾਂ।
ਐ ਸਾਈਡ ਤਾਂ ਤੇ ਆਹ ਸਾਈਡ ਬਲੋਕ ਸੀ ਤਿੰਨ, ਦਰਦ ਹੁੰਦਾ ਹੁੰਦਾ ਸੀ ਬਹੁਤ, ਇਹ ਵੀ ਹਟ ਗਿਆ।
ਅੱਛਾ ਜੀ। ਅੱਛਾ ਜੀ। ਹੂੰ ਹੂੰ। ਤੇ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਹਾਰਟ ਦੇ ਇਲਾ- ਇਲਾਜ ਕੀਤਾ ਜਾਂਦਾ ਹੈ। ਐਚ ਐਸ ਬਾਵਾ ਕਲੀਨਿਕ ਦੇ ਵਿੱਚ ਪਹੁੰਚੇ ਹਾਂ ਵੈਦ ਸਾਹਿਬ ਦੇ ਕੋਲ, ਜਿੱਥੇ ਤੁਸੀਂ ਦੇਖ ਸਕਦੇ ਹੋ ਕਾੜਾ ਪੀਣ ਦੇ ਨਾਲ ਜਿਹੜਾ ਵੈ ਬਲੋਕੇਜ ਖੁੱਲ ਜਾਂਦੀ ਹੈ, ਮਤਲਬ ਆਪਣਾ ਹਾਰਟ ਦਾ ਇਲਾਜ ਹੋ ਜਾਂਦਾ ਵਾ। ਬਾਕੀ ਹੋਰ ਕਾਫੀ ਸਮੱਸਿਆਵਾਂ ਦਾ ਹੱਲ ਕਰਦੇ ਨੇ ਵੈਦ ਸਾਹਿਬ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੈ, ਲੋਕ ਇੱਥੇ ਦੂਰੋਂ ਦੂਰੋਂ ਪਹੁੰਚਦੇ ਆ ਸਿਰਫ ਦਵਾਈ ਲੈਣ ਵਾਸਤੇ, ਸਿਰਫ ਕਾੜਾ ਪੀਣ ਵਾਸਤੇ, ਤਾਂ ਕਿ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਹੋ ਸਕੇ। ਸੋ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਮਰੀਜ਼ਾਂ ਦੇ ਨਾਲ। ਬਿਲਕੁਲ ਦੋਸਤੋ, ਬਾਵਾ ਕਲੀਨਿਕ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਅੰਮ੍ਰਿਤ ਰੂਪੀ ਕਾੜਾ ਪੀਣ ਦੇ ਨਾਲ ਬੜਾ ਫਰਕ ਪੈਂਦਾ ਮਰੀਜ਼ਾਂ ਨੂੰ ਤੇ ਬੜਾ ਦੇਖਣ ਨੂੰ ਮਿਲ ਰਿਹਾ ਵੀ ਇੱਥੇ ਇਕੱਠ ਕਿੰਨਾ ਤੁਸੀਂ ਦੇਖ ਸਕਦੇ ਹੋ। ਸੋ ਕੀ ਹਾਲ ਹੈ ਬਾਪੂ ਜੀ?
ਠੀਕ ਹੈ ਜੀ, ਵਧੀਆ ਹੈ।
ਕਿੱਥੋਂ ਆਏ ਹੋ?
ਰਾਜਸਥਾਨ ਗੁੱਗਾ ਮੈੜੀ।
ਅੱਛਾ ਅੱਛਾ, ਕਿੰਨਾ ਕੁ ਫਰਕ ਹੈ ਹੁਣ? ਕੀ ਮਤਲਬ ਕੀ ਸਮੱਸਿਆ ਸੀ ਤੁਹਾਨੂੰ?
ਵੀਹ ਤੀਹ ਪਰਸੈਂਟ ਫਰਕ ਹੈ। ਹਾਂਜੀ, ਅਟੈਕ ਵਾਲੀ।
ਅੱਛਾ, ਸਮੱਸਿਆ ਕੀ ਸੀਗੀ ਜੀ? ਅੱਛਾ ਅੱਛਾ, ਹੁਣ ਫਰਕ ਹੈ?
ਹਾਂਜੀ, ਬਹੁਤ ਜ਼ਿਆਦਾ।
ਅੱਛਾ ਅੱਛਾ, ਕੀ ਸਮੱਸਿਆ, ਮਤਲਬ ਅਟੈਕ ਕਿੱਥੋਂ, ਕੀ ਸੀਗਾ ਪ੍ਰੋਬਲਮ ਕੀ ਸੀ ਮੇਨ?
ਛੱਲਾ ਪਵਾਇਆ ਇਸ ਸਾਈਡ ਤਾਂ ਤੇ ਆਹ ਸਾਈਡ ਬਲੋਕ ਸੀ ਤਿੰਨ, ਦਰਦ ਹੁੰਦਾ ਹੁੰਦਾ ਸੀ ਬਹੁਤ, ਇਹ ਵੀ ਹਟ ਗਿਆ।
ਅੱਛਾ ਜੀ। ਅੱਛਾ ਜੀ। ਹੂੰ ਹੂੰ। ਅੱਛਾ, ਪਹਿਲਾਂ ਕਿੱਥੋਂ ਤੁਸੀਂ ਇਲਾਜ ਲੂਜ ਕਰਾਉਣ ਦਾ ਕਰਾਉਣ?
ਪਹਿਲਾਂ ਜੈਪੁਰ ਤੋਂ ਦਵਾਈ ਚੱਲਦੀ ਸੀ।
ਅੱਛਾ ਅੱਛਾ, ਫਰਕ ਨਹੀਂ ਪਿਆ ਉੱਧਰੋਂ?
ਹਾਂਜੀ, ਨਹੀਂ ਫਰਕ ਸੀ, ਛੱਲਾ ਪੈ ਗਿਆ, ਦਵਾਈ ਤਾਂ ਦਿੰਦੇ ਹੀ ਆ ਉਹ, ਬਸ ਆਹ ਗੱਲ ਹੈ।
ਹੂੰ ਹੂੰ ਹੂੰ। ਤੇ ਉਹ ਇੱਥੇ ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਥੇ ਤੀਜੀ ਵਾਰ ਆਏ ਹਾਂ ਹੁਣ।
ਤੀਜੀ ਵਾਰ ਆਏ ਹੋ, ਫਰਕ ਪੈ ਗਿਆ ਹੈ ਤਿੰਨ ਤੀਜੀ ਵਾਰ ਆਉਣ 'ਚ।
ਹਾਂਜੀ, ਫਰਕ ਪੈ ਗਿਆ। ਹਾਂਜੀ,
ਹੁਣ ਕਿੰਨੀ ਕੁ ਵਾਰ ਆਉਂਗੇ ਹੋਰ?
ਆਹ ਤਿੰਨ ਮਹੀਨੇ ਕਿਹਾ ਇਹਨਾਂ ਨੇ, ਉਹਦਾ ਤਿੰਨ ਲੈ ਕੇ ਹੀ ਦੇਖਾਂਗੇ, ਬਾਅਦ ਮੇਂ ਇੱਛਾ ਹੈ ਤਾਂ ਲੈ ਲਾਂਗੇ, ਨਹੀਂ ਤਾਂ ਫਿਰ ਬੰਦ।
ਅੱਛਾ ਅੱਛਾ ਅੱਛਾ। ਹੂੰ ਹੂੰ ਹੂੰ
ਉਹ ਇਹਨਾਂ ਨੂੰ ਬਾਅਦ ਮੇਂ ਪੁੱਛਿਆ ਜਾਊਗਾ, ਕਹਿਣਗੇ ਤਾਂ ਹੋਰ ਲੈ ਲਾਂਗੇ।
ਹੂੰ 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 ਮਤਲਬ ਤੁਹਾਨੂੰ ਫਰਕ ਪੈ ਗਿਆ ਹਨਾ ਤਿੰਨ ਵਾਰੀ ਆਉਣ ਤੇ।
ਬਹੁਤ ਜ਼ਿਆਦਾ ਜੀ, ਬਹੁਤ।
ਸੋ ਬਿਲਕੁਲ ਦੋਸਤੋ, ਇੱਥੇ ਪਹੁੰਚੋ ਜਿਨ੍ਹਾਂ ਨੂੰ ਮਤਲਬ ਕੋਈ ਵੀ ਸਮੱਸਿਆ, ਹਾਰਟ ਦੀ ਸਮੱਸਿਆ ਕੋਈ ਵੀ ਹੈ ਹਨਾ, ਤੇ ਇੱਥੇ ਫਰਕ ਪੈਂਦਾ ਹਨਾ ਕਾੜਾ ਪੀਣ ਦੇ ਨਾਲ ਤੇ ਦਵਾਈ ਲੈਣ ਦੇ ਨਾਲ। ਸੋ ਕੀ ਹਾਲ ਆ ਬਾਪੂ ਜੀ?
ਠੀਕ ਹੈ ਜੀ।
ਕਿੱਥੋਂ ਆਏ ਹੋ ਜੀ?
ਗੰਡੂਆ ਤੋਂ ਆਏ ਜੀ।
ਗੰਡੂਆ ਤੋਂ।
ਹਾਂਜੀ।
ਸੋ ਕੀ ਸਮੱਸਿਆ ਜੀ ਤੁਹਾਨੂੰ?
ਹਾਰਟ ਦੀ ਜੀ।
ਹਾਰਟ ਦੀ।
ਹਾਂਜੀ।
ਕਿੰਨਾ ਕੁ ਫਰਕ ਹੈ ਜੀ ਹੁਣ?
ਦਵਾਈ ਦੂਜੀ ਵਾਰੀ ਲਈ ਜੀ, ਪਿਆ ਥੋੜ੍ਹਾ ਜਿਹਾ ਫਰਕ ਜੀ।
ਅੱਛਾ ਜੀ।
ਹਾਂਜੀ।
ਸੋ ਉਹ ਕਿੰਨੀ ਵਾਰ ਆਏ ਹੋ ਇੱਥੇ?
ਦੂਜੀ ਵਾਰ ਆਏ ਜੀ।
ਦੂਜੀ ਵਾਰ ਆਏ, ਗੰਡੂਆ ਪਿੰਡ ਤੋਂ ਹੈ।
ਹਾਂਜੀ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਪਹਿਲਾਂ ਕਿਤੋਂ ਦਵਾਈ ਦਵਾਈ ਲਈ ਸੀ ਇਹਦੀ?
ਪਹਿਲਾਂ ਲਈ ਤੀ ਸੰਗਰੂਰ ਤੋਂ ਜੀ, ਅੰਗਰੇਜ਼ੀ ਦਵਾਈ ਜੀ।
ਸੰਗਰੂਰ ਤੋਂ ਅੰਗਰੇਜ਼ੀ ਦਵਾਈ ਲਈ ਸੀ ਤੇ ਉਹਨਾਂ ਫਰਕ ਫੁਰਕ ਪਿਆ ਸੀ?
ਹਾਂਜੀ। ਉਹਦਾ ਫਰਕ ਪੈ ਗਿਆ ਸੀ ਜੀ।
ਹੂੰ।
ਹਾਂਜੀ, ਫਿਰ ਮੈਂ ਛੱਡਤੀ ਜੀ, ਦੁਬਾਰੇ ਮੈਨੂੰ ਤਕਲੀਫ ਹੋ ਗਈ ਜੀ, ਫਿਰ ਫਿਰ ਉਰੇ ਆਇਆ ਜੀ ਹੁਣ।
ਛੱਡਤੀ। ਹੂੰ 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 ਹੂੰ। ਚਲੋ ਹੁਣ ਫਰਕ ਹੈ ਹੈਂ।
ਹਾਂਜੀ, ਉਰੇ ਠੀਕ। ਹਾਂਜੀ।
ਸੋ ਬਿਲਕੁਲ ਦੋਸਤੋ, ਇੱਥੇ ਗੱਲਬਾਤ ਕਰਾਉਂਦੇ ਹਾਂ ਮਰੀਜ਼ਾਂ ਦੇ ਨਾਲ, ਹੋਰ ਪਹੁੰਚੇ ਹੋਏ ਬਾਈ ਹੁਣੇ, ਮਤਲਬ ਗੇੜੇ ਗੂੜੇ ਲਾਉਂਗੇ ਤਾਂ ਸ਼ਾਇਦ ਫਰਕ ਪੈ ਜਾਊਗਾ। ਸੋ ਕੀ ਹਾਲ ਹੈ ਭਾਜੀ?
ਠੀਕ ਹੈ, ਠੀਕ ਹੈ, ਵਧੀਆ ਜੀ।
ਕਿੱਥੋਂ ਆਏ ਹੋ?
ਦਰਿਆਪੁਰ ਤੋਂ।
ਦਰਿਆਪੁਰ ਤੋਂ।
ਹਾਂ।
ਅੱਛਾ ਅੱਛਾ ਅੱਛਾ, ਦੂਰੋਂ ਆਏ ਹੋ ਮਤਲਬ ਹੈ?
ਨਾ, ਨੇੜੇ ਹੀ ਪੈਂਦਾ ਸਾਡਾ।
ਅੱਛਾ, ਨੇੜੇ ਹੀ ਪੈਂਦਾ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਬੁਢਲਾਡੇ ਕੋਲ ਹੈ।
ਸੋ ਕੀ ਸਮੱਸਿਆ ਜੀ ਤੁਹਾਨੂੰ?
ਹਾਰਟ ਦੀ ਸੀ ਸਾਨੂੰ ਤਾਂ।
ਹਾਰਟ ਦੀ ਸਮੱਸਿਆ।
ਹਾਂ।
ਸੋ ਕਿੰਨਵੀਂ ਵਾਰ ਆਏ ਹੋ ਇੱਥੇ?
ਦੂਜੀ ਵਾਰ ਆਇਆ।
ਦੂਜੀ ਵਾਰ। ਕਿੰਨਾ ਕੁ ਫਰਕ ਹੈ?
ਵਧੀਆ ਫਰਕ ਹੈ।
ਵਧੀਆ ਫਰਕ ਹੈ।
ਹਾਂ।
ਪਹਿਲਾਂ ਕਦੋਂ ਦਵਾਈ ਦਵਾਈ ਲੈਂਦੇ ਸੀ ਹਾਰਟ ਦੀ?
ਪਹਿਲਾਂ ਹਾਰਟ ਦੀ ਦਵਾਈ ਚੱਲਦੀ ਆ ਗਾਂਧੀ ਤੋਂ ਜੀ, ਪਟਿਆਲੇ ਤੋਂ।
ਅੱਛਾ ਅੱਛਾ, ਕਿੰਨਾ ਕੁ ਟਾਈਮ ਚੱਲੀ ਉਹ?
ਉਹ ਡੇਢ ਸਾਲ ਹੋ ਗਿਆ ਸਟੰਟ ਪਵਾਏ ਨੂੰ।
ਡੇਢ ਸਾਲ ਹੋ ਗਿਆ ਹੈ। ਦੋਨਾਂ ਫਰਕ ਫੁਰਕ ਪਿਆ ਨਹੀਂ ਸੀ?
ਨਾ, ਫਰਕ ਸੀ ਜੀ, ਮਤਲਬ ਫਿਰ ਵੀ ਜੇ ਕਦੇ ਕੋਈ ਜ਼ੋਰ ਲਾਉਂਦੇ ਸੀ ਨਾ, ਮਤਲਬ ਉਹ ਤਕਲੀਫ ਆਉਂਦੀ ਸੀ।
ਹੂੰ ਹੂੰ ਹੂੰ।
ਹੁਣ ਫਰਕ ਹੈ।
ਬਾਕੀ ਉੱਦਾਂ ਵੀ ਕਹਿੰਦੇ ਵੀ ਯਾਰ ਦਵਾਈਆਂ ਨਾਲੋਂ ਨਾ ਜੇ ਕਿਤੇ ਕਾੜਾ ਕੂੜਾ, ਜੇ ਕਿਤੇ ਜੜੀ ਬੂਟੀਆਂ ਦਾ ਹੱਲ ਹੋ ਜਾਵੇ।
ਉਹ ਇਹੀ ਹੈ ਵੀ ਦੇਸੀ ਦਵਾਈਆਂ ਲੈ ਕੇ, ਜੇ ਦਵਾਈਆਂ ਤੋਂ ਖਹਿੜਾ ਛੁੱਟ ਜੇ, ਸਾਰਾ ਦਿਨ ਖਾਣੀ ਵੀ ਬਹੁਤ ਔਖੀ ਹੈ ਇਹ।
ਦੇਸੀ ਦਵਾਈਆਂ। ਹਾਂ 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 ਚਲੋ ਮਤਲਬ ਫਰਕ ਪੈ ਗਿਆ ਤੁਹਾਨੂੰ। ਠੀਕ ਹੈ, ਠੀਕ ਹੈ, ਵਧੀਆ ਜੀ, ਵਧੀਆ। ਸੋ ਕੀ ਹਾਲ ਹੈ ਭਾਜੀ?
ਠੀਕ ਹੈ ਜੀ।
ਉਹ ਕਿੱਥੋਂ ਆਏ ਹੋ ਜੀ?
ਫਾਜ਼ਿਲਕਾ ਤੋਂ ਜੀ।
ਹਾਂਜੀ, ਫਾਜ਼ਿਲ ਫਾਜ਼ਿਲਕਾ।
ਫਾਜ਼ਿਲਕਾ, ਡਿਸਟ੍ਰਿਕਟ ਫਾਜ਼ਿਲਕਾ, ਹਾਂਜੀ।
ਅੱਛਾ ਅੱਛਾ ਅੱਛਾ। ਸੋ ਕੀ ਸਮੱਸਿਆ ਜੀ ਤੁਹਾਨੂੰ?
ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਸਮੱਸਿਆ। ਕਿੰਨਵੀਂ ਵਾਰ ਆਏ ਹੋ ਇੱਥੇ?
ਦੂਜੀ ਵਾਰ।
ਦੂਜੀ ਵਾਰ। ਤੇ ਕਿੰਨਾ ਕੁ ਫਰਕ ਹੈ?
ਮੇਰੇ ਸਟੈਂਟ ਪਿਆ ਸੀ ਇੱਕ, ਇੱਥੇ ਦੂਜੀ ਵਾਰ ਆਏ ਹੈਗੇ, ਕੁਛ ਕੁ ਲੱਗਦਾ ਹੈ।
ਹੂੰ। ਉਮੀਦ ਹੈ ਹੈ
ਹਾਂ, ਉਮੀਦ ਜੀ ਹੈ ਵੀ ਕੁਛ ਕੁ ਪੇਨ ਹੁੰਦੀ ਸੀ ਥੋੜ੍ਹੀ ਬਹੁਤੀ, ਕੁਛ ਲੱਗਦਾ ਹੈ ਵੀ ਆਰਾਮ।
ਹੂੰ ਹੂੰ
ਵੇਖਾਂਗੇ ਦੋ ਤਿੰਨ ਕਾੜੇ ਪੀ ਕੇ, ਮੈਡੀਸਨ ਖਾ ਕੇ ਇਹਨਾਂ ਦੀ ਆਯੁਰਵੈਦਿਕ।
ਹੂੰ ਹੂੰ। ਨਹੀਂ, ਪਹਿਲਾਂ ਤੁਸੀਂ ਦ- ਮਤਲਬ ਪਹਿਲੀ ਵਾਰ ਆਏ ਸੀ, ਉਹ ਤੁਹਾਨੂੰ ਦਵਾਈ ਲੈ ਕੇ ਗਏ ਹਨਾ, ਦੂਜੀ ਵਾਰ ਹੁਣ ਆਏ ਹੋ, ਤਾਂ ਪਹਿਲਾਂ ਫਰਕ ਪੈ ਗਿਆ ਸੀ ਤੁਹਾਨੂੰ?
ਹਾਂਜੀ ਹਾਂਜੀ, ਦੂਜੀ ਵਾਰ। ਕੁਛ ਕੁ ਹੈ ਫਰਕ।
ਕੁਛ ਕੁ ਫਰਕ ਹੈ।
ਹਾਂ, ਕੁਛ ਕੁ ਹੈ।
ਅੱਛਾ ਅੱਛਾ। ਤਾਂ ਪਹਿਲਾਂ ਕਿਤੋਂ ਇੰਗਲਿਸ਼ ਮੈਡੀਕਲ ਜਿਹਨੂੰ ਕਹਿੰਦੇ ਆਪਾਂ ਹਨਾ, ਉਹ ਲਈ ਸੀ ਤੁਸੀਂ ਮੈਡੀਸਨ?
ਉਹ ਚੱਲਦੀ ਹੈ, ਉਹ ਚੱਲੀ ਜਾਂਦੀ ਹੈ, ਉਹ ਚੱਲਦੀ ਪਈ ਹੈ, ਉਹ ਚੱਲੀ ਜਾਂਦੀ ਹੈ ਰੈਗੂਲਰ।
ਉਹ ਨਾਲ ਚੱਲਦੀ ਪਈ ਹੈ। ਅੱਛਾ ਅੱਛਾ ਅੱਛਾ। ਹੂੰ
ਇਹ ਖਾਵਾਂਗੇ, ਦੇਖਾਂਗੇ ਕਿੰਨੇ ਕੁ ਚਿਰ ਇਹਨਾਂ ਦਾ ਕੋਈ ਛੇ ਮਹੀਨੇ ਦਾ ਟਰੀਟਮੈਂਟ ਹੈ, ਉਨਾ ਕੁ ਚਿਰ ਦੇਖਾਂਗੇ।
ਹੂੰ ਹੂੰ
ਕੋਈ ਦੋ ਚਾਰ ਕਾੜੇ ਹੋਰ ਪੀਂਦੇ ਆ, ਕਿੰਨਾ ਕੁ ਫਰਕ ਪੈਂਦਾ।
ਹੂੰ।
ਫਰਕ ਤਾਂ ਹੈ ਕੁਛ ਨਾ ਕੁਛ।
ਚਲੋ ਵਧੀਆ, ਮਤਲਬ ਠੀਕ ਹੈ, ਆਯੁਰਵੈਦਿਕ ਹੈ ਹਨਾ, ਚਲੋ ਫਰਕ ਪੈਣਾ ਚਾਹੀਦਾ, ਫਰਕ ਪੈ ਰਿਹਾ, ਵਧੀਆ ਗੱਲ ਹੈ। ਸੋ ਬਿਲਕੁਲ ਦੋਸਤੋ, ਇੱਥੇ ਆਪਾਂ ਗੱਲਬਾਤ ਕਰਾਉਣੇ ਆ ਬਾਕੀ ਹਨਾ। ਸੋ ਕੀ ਹਾਲ ਆ ਮਾਤਾ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ?
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ। ਇੱਧਰ ਦਵਾਈ, ਹਾਂ, ਦੂਜੀ ਵਾਰ ਆਏ ਵੀਰੇ।
ਵਧੀਆ। ਕਿੰਨਵੀਂ ਵਾਰ ਆਏ ਹੋ? ਦੂਜੀ ਵਾਰ ਆਏ ਹੋ। ਕਿੱਥੋਂ ਆਏ ਹੋ ਤੁਸੀਂ?
ਅਸੀਂ ਧੂਰਕੋਟ ਤੋਂ, ਬਰਨਾਲੇ ਕੋਲ।
ਕਿੱਥੋਂ ਜੀ? ਬਰਨਾਲੇ ਤੋਂ। ਅੱਛਾ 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 ਅੱਛਾ, ਠੀਕ ਹੈ ਜੀ।
ਹਾਂ, ਬਰਨਾਲੇ, ਹਾਂਜੀ।
ਸੋ ਕੀ ਪ੍ਰੋਬਲਮ ਕੀ ਹੈ, ਸਮੱਸਿਆ ਕੀ ਹੈ?
ਸਾਡਾ ਯੂਰਿਕ ਐਸਿਡ ਵੱਧ ਸੀ।
ਹਾਂਜੀ।
ਯੂਰੀਆ ਵੱਧਦਾ ਵੀ ਇਸ ਹਾਂ, ਖੂਨ ਸੰਘਣਾ ਵੀ ਆ, ਬਲੱਡ ਵੱਧਦਾ ਲਾ ਲਾ, ਇਸ ਕਰਕੇ ਦੂਜੀ ਅੱਗੇ ਨੂੰ ਫਰਕ ਲੱਗਦਾ ਵੀਰੇ।
ਅੱਛਾ ਅੱਛਾ। ਹਾਂ। ਹੂੰ। ਹੁਣ ਫਰਕ ਹੈ ਤੁਹਾਨੂੰ ਇੱਥੋਂ ਦਵਾਈ ਦਵਾਈ ਲੈ ਕੇ? ਕਿੰਨੀ ਕਿੰਨੀ ਵਾਰ ਆਏ ਹੋ ਇੱਥੇ?
ਦੂਜੀ ਵਾਰ ਹੀ ਆਇਆ ਤਾਂ, ਹਾਂ ਹਾਂ, ਪੰਦਰਾਂ ਨੂੰ ਫਰਕ, ਹਾਂਜੀ, ਫਰਕ ਬਹੁਤ ਲੱਗਦਾ।
ਦੂਜੀ ਵਾਰ ਹੀ ਆਏ। ਪਹਿਲੀ ਵਾਰ 'ਚ ਹੀ ਫਰਕ ਪੈ ਗਿਆ ਤੁਹਾਨੂੰ ਹੈ? ਅੱਛਾ ਅੱਛਾ ਅੱਛਾ। ਕੋਈ ਹੋਰ ਵੀ ਦਵਾਈ ਚੱਲਦੀ ਤੁਹਾਡੀ ਜਾਂ ਇੱਥੋਂ ਹੀ ਲੈ ਰਹੇ ਹੋ?
ਨਹੀਂ, ਹੁਣ ਤਾਂ ਦਵਾਈ ਇਹ ਨਾਲ ਨਹੀਂ ਲੈਂਦੇ ਵੀ, ਪਹਿਲਾਂ ਚੱਲਦੀ ਸੀ ਬਲੱਡ ਦੇ ਨਾਲ, ਉਹ ਕੋਲ ਤਾਂ ਲੈਂਦੇ ਲੈਂਦੇ ਆ ਵੀ ਵੀ ਊਂ ਜਾਣੀ ਲੱਗਦਾ ਵੀ ਪੈ ਜੂ ਫਰਕ, ਪਰਮਾਤਮਾ ਪਾਊ ਆਪੇ।
ਅੱਛਾ ਅੱਛਾ। ਹੂੰ। ਬਿਲਕੁਲ ਬਿਲਕੁਲ ਮਾਤਾ ਜੀ, ਤੁਸੀਂ ਆਏ ਹੋ ਹਨਾ, ਫਰਕ ਤਾਂ ਪਊਗਾ, ਹਾਂ ਪੈਣਾ ਵੀ ਚਾਹੀਦਾ। ਬਾਕੀ ਪਰਹੇਜ਼ ਪਰਹੂਜ ਦੱਸਿਆ ਹੋਣਾ ਅ, ਵੈਦ ਸਾਹਿਬ ਨੇ, ਕਰ ਰਹੇ ਹੋ ਤੁਸੀਂ?
ਹਾਂ ਹਾਂ, ਸਾਰਾ ਦੱਸਿਆ ਵੀਰੇ, ਹਾਂ।
ਪੈ ਜਾਊਗਾ ਫਰਕ, ਕੋਈ ਗੱਲ ਨਹੀਂ। ਸੋ ਕੀ ਹਾਲ ਹੈ ਮਾਤਾ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, ਕਿੱਥੋਂ ਆਏ ਹੋ ਜੀ?
ਮੂਸੇ ਤੋਂ ਆਏ।
ਮੂਸੇ ਪਿੰਡ ਤੋਂ ਆਏ ਹੋ, ਸਿੱਧੂ ਮੂਸੇ ਵਾਲੇ ਦੇ।
ਹਾਂਜੀ ਹਾਂਜੀ।
ਅੱਛਾ ਅੱਛਾ। ਸੋ ਕੀ ਸਮੱਸਿਆ ਜੀ?
ਮੈਨੂੰ ਹਾਰਟ ਦੀ ਸਮੱਸਿਆ ਸੀਗੀ ਅਤੇ ਮਤਲਬ ਵੀ ਜਿੱਦਣ ਦੀ ਇੱਧਰ ਦਵਾਈ ਖਾਂਦੇ ਹੈਗੇ, ਹੁਣ ਮੈਨੂੰ ਬਹੁਤ ਠੀਕ ਹੈਗਾ।
ਅੱਛਾ। ਹੂੰ ਹੂੰ
ਅੱਗੇ ਮੈਨੂੰ ਘਬਰਾਹਟ ਹੁੰਦੀ ਸੀ, ਦਮ ਚੜ੍ਹਦਾ ਸੀਗਾ ਜੀ, ਅਤੇ ਹੁਣ ਬਿਲਕੁਲ ਠੀਕ ਹੈਗਾ।
ਹੂੰ। ਹੁਣ ਬਿਲਕੁਲ ਠੀਕ ਹੈ।
ਹਾਂਜੀ।
ਸੋ ਕਿੰਨੀ ਵਾਰ ਆਏ ਹੋ ਇੱਥੇ?
ਇੱਥੇ ਪੰਜਵੀਂ ਵਾਰ, ਛੇਵੀਂ ਵਾਰ ਆਏਂਗੇ।
ਅੱਛਾ ਅੱਛਾ, ਮਤਲਬ ਪਹਿਲਾਂ ਚਾਰ ਪੰਜ ਵਾਰੀ ਫਰਕ ਪਿਆ ਤਾਂ ਹੀ ਬੰਦਾ ਆਉਂਦਾ ਹਨਾ। ਸੋ ਹੁਣ ਸਮ- ਫਰਕ ਹੈ ਤੁਹਾਨੂੰ?
ਹਾਂਜੀ ਹਾਂਜੀ।
ਅੱਗੇ ਵੀ ਆਉਂਗੇ ਮਤਲਬ ਜੇ ਚੰਗੀ ਤਰ੍ਹਾਂ ਕੀ ਕਹਿੰਦੇ ਵੈਦ ਸਾਹਿਬ, ਪ੍ਰੋਪਰ ਹੋ ਜਾਓਗੇ ਠੀਕ?
ਹਾਂਜੀ, ਹਾਂ, ਠੀਕ ਠਾਕ ਹੈ ਜੀ, ਵਧੀਆ।
ਵਧੀਆ ਠੀਕ, ਹਾਂਜੀ ਹਾਂਜੀ।
ਵੈਦ ਸਾਹਿਬ ਕਹਿੰਦੇ ਪ੍ਰੋਪਰ ਹੋ ਜਾਓਗੇ ਠੀਕ? ਚਲੋ ਵਧੀਆ ਜੀ, ਵਧੀਆ, ਫਰਕ ਪੈਣਾ ਚਾਹੀਦਾ। ਤੁਸੀਂ ਨਾਲ ਆਏ ਹੋ ਜੀ? ਅੱਛਾ ਅੱਛਾ ਅੱਛਾ, ਉਹ ਫ- ਫਰਕ ਹੈ ਜੀ?
ਹਾਂ, ਪਹਿਲਾਂ ਨਾਲੋਂ ਬਹੁਤ ਫਰਕ ਹੈ ਵੀਰੇ। ਹਾਂਜੀ ਹਾਂਜੀ।
ਚਲੋ ਵਧੀਆ ਵਧੀਆ, ਹਨਾ, ਫਰਕ ਪੈਣਾ ਚਾਹੀਦਾ। ਸੋ ਕੀ ਹਾਲ ਆ ਬੇਬੇ ਜੀ? ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਪੁੱਤ। ਹਾਂ, ਅਸੀਂ ਬਰਨਾਲੇ ਤੋਂ ਆਏ ਪੁੱਤ।
ਕਿੱਥੋਂ ਆਏ ਹੋ ਜੀ? ਬਰਨਾਲੇ ਤੋਂ ਜੀ।
ਹਾਂ
ਸੋ ਕਿੰਨਾ ਕੁ ਫਰਕ ਹੈ ਹੁਣ, ਕੀ ਸਮੱਸਿਆ ਸੀ ਤੁਹਾਨੂੰ?
ਹਾਂ, ਅਸੀਂ ਠੀਕ ਆ ਬਸ ਹੁਣ। ਹਾਂ, ਬਾਈ ਜੀ ਨਾਲ ਕਰਦੇ ਹਾਂ ਗੱਲ ਹੁਣ ਅੱਜ ਵੀ ਭਾਈ ਹੁਣ ਅਸੀਂ ਛੁੱਟੀ ਕਰਦੇ ਹਾਂ।
ਕਿੰਨਵੀਂ ਵਾਰ ਆਏ ਹੋ ਜੀ?
ਸਾਨੂੰ ਹੋ ਗਏ ਪੁੱਤ ਛੇ ਸੱਤ ਮਹੀਨੇ ਆਉਂਦਿਆਂ ਨੂੰ।
ਛੇ ਸੱਤ ਮਹੀਨੇ ਹੋ ਗਏ ਆਉਂਦੇ ਨੂੰ।
ਹਾਂ।
ਅੱਛਾ ਅੱਛਾ, ਤੇ ਸਮੱਸਿਆ ਕੀ ਹੈ ਤੁਹਾਨੂੰ ਜੀ?
ਸਮੱਸਿਆ ਸਾਨੂੰ ਗੋਡਿਆਂ ਦੀ ਸੀਗੀ, ਲੱਤਾਂ ਦੀ ਨਾੜਾਂ ਪ੍ਰੋਬਲਮ ਸੀ, ਸੁੰਨ ਹੋ ਜਾਂਦੀਆਂ ਸੀਗੀਆਂ ਲੱਤਾਂ, ਖੜ੍ਹ ਨਹੀਂ ਸੀ ਸਕਦੇ ਅਸੀਂ ਬਿਲਕੁਲ ਹੀ, ਪੈ ਨਹੀਂ ਸੀ ਸਕਦੇ, ਲੱਤ ਨਹੀਂ ਸੀ ਨਿਸਾਰ ਸਕਦੇ ਅਸੀਂ, ਅਤੇ ਹੁਣ ਅਸੀਂ ਠੀਕ ਹਾਂ।
ਹੁਣ ਕਿਤੇ ਨਾ ਕਿਤੇ ਸਮੱਸਿਆ ਹੱਲ ਹੋਈ ਹੈ?
ਸਮੱਸਿਆ ਹੁਣ ਪੂਰੀ ਹੱਲ ਆ ਸਾਡੀ। ਹਾਂ,
ਕਿੰਨੀ ਕੁ ਵਾਰ ਬੁਲਾਇਆ ਵੈਦ ਸਾਹਿਬ ਨੇ ਹੋਰ?
ਅੱਜ ਕਰਦੇ ਹਾਂ ਗੱਲ ਅਸੀਂ ਇਹਨਾਂ ਨਾਲ। ਹਾਂ,
ਮਤਲਬ ਹੁਣ ਤੁਸੀਂ ਪ੍ਰੋਪਰ ਠੀਕ ਹੋ, ਹੈਂ? ਕੋਈ ਉਹ ਤਾਂ ਨਹੀਂ ਹੈਗਾ, ਹਨਾ? ਕਿਆ ਬਾਤ ਹੈ, ਚਲੋ ਵਧੀਆ, ਫਰਕ ਪੈ ਗਿਆ ਕਾੜੇ ਨਾਲ, ਹਨਾ?
ਆਪਾਂ ਠੀਕ ਹੋ ਗਏ। ਫਰਕ ਇੱਕ ਹੁੰਦਾ ਫਰਕ ਪੈ ਗਿਆ, ਇੱਕ ਹੁੰਦਾ ਵੀ ਆਪਾਂ ਠੀਕ ਹੋ ਗਏ, ਆਪਾਂ ਠੀਕ ਹੋ ਗਏ ਆਪਾਂ।
ਠੀਕ ਹੋ ਗਏ। ਅੱਛਾ ਅੱਛਾ, ਠੀਕ ਹੋ ਚੁੱਕੇ ਹੋ, ਹਨਾ? ਮਤਲਬ ਫਰਕ ਤਾਂ ਚਲੋ ਹੁੰਦਾ ਵੀ ਚੱਲ ਬੰਦੇ ਨੂੰ ਫਰਕ ਪੈ ਰਿਹਾ।
ਮਾੜਾ ਮੋਟਾ ਠੀਕ ਹੋ ਗਏ ਆਪਾਂ।
ਹੂੰ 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 ਹੂੰ
ਹੁਣ ਆਪਾਂ ਕਹਿੰਦੇ ਵੀ ਆਪਾਂ ਸਹੀ ਆ। ਹੁਣ ਆਪਾਂ ਤੁਰੇ ਫਿਰਦੇ ਹਾਂ, ਖੜ੍ਹਦੇ ਹਾਂ, ਬਹਿਣੇ ਹਾਂ, ਪੈਂਦੇ ਹਾਂ, ਬਾਹਰ ਅੰਦਰ ਜਾਂਦੇ, ਬੱਸ ਚੜ੍ਹਦੇ ਉਤਰਦੇ ਹਾਂ। ਕਿੱਥੇ ਡਾਕਟਰਾਂ ਨੇ ਕਹਿਤਾ ਤੁਸੀਂ ਅੰਦਰ ਪਏ ਰਹੋ ਪੰਦਰਾਂ, ਤੁਸੀਂ ਹਿੱਲਣਾ ਹੀ ਨੀਗਾ। ਫਿਰ ਉਹ ਤੋਂ ਵੱਧ ਦਿਮਾਗ ਖਰਾਬ ਹੋ ਗਿਆ ਸੀਗਾ ਵੀ ਹੁਣ ਅੰਦਰ ਹੀ ਪਏ ਰਹੋ। ਜਾਂ ਕਲੋਨੀ ਦੇ ਵਿੱਚ ਕੁੜੀਆਂ ਨੂੰ ਪਤਾ ਲੱਗਿਆ ਵੀ ਮੰਦਰ ਵਾਲੇ ਆਂਟੀ ਜੀ ਤਾਂ ਇੰਨੇ ਬਿਮਾਰ ਨੇਗੇ, ਵੀ ਆਪਾਂ ਪਤਾ ਲੈ ਕੇ ਆਈਏ। ਜਾਂ ਉਹਨਾਂ ਆਪਦੀ ਪ੍ਰੋਬਲਮ ਦੱਸੀ, ਉਹ ਕਹਿੰਦੇ ਤੁਸੀਂ ਤਾਂ ਐਂ ਪਾਗਲ ਹੋ ਜਾਓਗੇ ਵੀ ਤੁਸੀਂ ਕਲੋਨੀ 'ਚ ਗੇੜਾ ਦਿਆ ਕਰੋ ਉੱਠ ਕੇ। ਮੈਂ ਕਿਹਾ ਮੈਨੂੰ ਡਾਕਟਰ ਨੇ ਕਹਿ ਤਾ ਵੀ ਤੁਸੀਂ ਪਏ ਰਹਿਣਾ, ਹਿੱਲਣਾ ਨੀਗਾ, ਅਸਰ ਹੋ ਜਾਂਦਾ ਮਰੀਜ਼ 'ਤੇ। ਅਤੇ ਚਲੋ ਫਿਰ ਉਹ ਤੋਂ ਫਿਰ ਤੁਰਨ ਲੱਗ ਗਏ। ਲੁਧਿਆਣੇ ਵੀ ਇਹਨਾਂ ਕਲੀਨਿਕ ਆ, ਲੁਧਿਆਣੇ ਅਸੀਂ ਜਾਂਦੇ ਸੀਗੇ। ਉਸ ਤੋਂ ਬਾਅਦ ਵਿੱਚ ਇਹ ਕਹਿੰਦੇ ਵੀ ਆਪਾਂ ਨੂੰ ਆਹ ਨੇੜੇ ਪੈਂਦਾ, ਫਿਰ ਹੁਣ ਆਪਾਂ ਇੱਥੇ ਆਉਣ ਲੱਗ ਗਏ। ਅਤੇ ਬਾਕੀ ਹੁਣ ਜਿਵੇਂ ਹੁਣ ਆਹ ਵੀਰ ਜੀ ਬੈਠੇ ਨੇਗੇ, ਹੁਣ ਇਹਨਾਂ ਨੇ ਦੱਸਿਆ, ਕਹਿੰਦੇ ਅਸੀਂ ਤੁਹਾਡੀ ਕਹਿੰਦੇ ਅਸੀਂ ਦੇਖੀ ਸੀ ਵੀਡੀਓ, ਕਹਿੰਦੇ ਜਿਹੜੀ ਇੰਟਰਵਿਊ ਹੁੰਦੀ ਆ, ਅਤੇ ਕਹਿੰਦੇ ਤੁਸੀਂ ਕਿਵੇਂ? ਅਸੀਂ ਕਿਹਾ ਵੀ ਅਸੀਂ ਵਧੀਆ। ਹੁਣ ਗੋਡਿਆਂ ਬਾਰੇ ਇਹਨਾਂ ਨੇ ਦੱਸਿਆ, ਹੁਣ ਇਹਨਾਂ ਦੇ ਇੱਕ ਹੋਰ ਵੀ ਮਰੀਜ਼ ਆ, ਮੈਂ ਵੀ ਤੁਸੀਂ ਉਹਨਾਂ ਨੂੰ ਵੀ ਲੈ ਕੇ ਆਵੋ, ਜਾਂ ਅਸੀਂ ਠੀਕ ਆ, ਹੁਣ ਤੁਸੀਂ ਵੀ ਠੀਕ ਹੋਵੋਗੇ।
ਬਿਲਕੁਲ ਬਿਲਕੁਲ, ਤੁਹਾਨੂੰ ਫਰਕ ਪੈ ਗਿਆ, ਠੀਕ ਹੋ ਚੁੱਕੇ ਹੋ, ਹਨਾ? ਬਸ ਤੁਹਾਨੂੰ ਜਿੱਥੇ ਡਾਕਟਰਾਂ ਨੇ ਕਹਿਤਾ ਸੀਗਾ ਵੀ ਭਾਈ ਵੀ ਇੱਦਾਂ ਤੁਸੀਂ ਬਹਿਣਾ ਵਾ ਹਜੇ, ਹਨਾ ਵੀ?
ਹਾਂ, ਗੋਡਾ ਕਹਿੰਦੇ ਅੱਜ ਆਪਰੇਸ਼ਨ ਕਰਵਾ ਲਓ ਤੁਸੀਂ, ਗੋਡਾ ਬਦਲਿਆ ਜਾਊਗਾ।
ਹੂੰ ਹੂੰ ਆਪਰੇਸ਼ਨ ਦੀ ਲੋੜ ਤਾਂ ਨਹੀਂ ਵੀ ਤੁਹਾਨੂੰ?
ਨਾ ਨਾ, ਲੋੜ ਨਹੀਂ, ਜੇ ਆਪਰੇਸ਼ਨ ਕਰਾ ਲੈਂਦੇ ਫਿਰ ਇੱਥੋਂ ਕਿੱਥੋਂ ਆਉਂਦੇ ਆਪਾਂ, ਉੱਥੇ ਮੰਜੇ 'ਤੇ ਪਏ ਰਹਿੰਦੇ ਆਪਾਂ।
ਹੂੰ ਹੂੰ ਹੂੰ
ਫਿਰ ਇਹਨਾਂ ਨਾਲ ਆਪਣੇ ਥੋੜ੍ਹੇ ਸੀਗੇ ਲਿੰਕ ਇਹਨਾਂ ਭੂਆ ਜੀਆਂ ਨਾਲ, ਵੈਦਿਆਂ ਨਾਲ, ਅਤੇ ਉਹ ਪ੍ਰਿੰਸੀਪਲ ਰਿਟਾਇਰ ਹੋਏ ਨੇਗੇ, ਅਸੀਂ ਉਹਨਾਂ ਨਾਲ ਜੋਬ ਕਰਦੇ ਸੀਗੇ, ਫਿਰ ਸਾਨੂੰ ਉਹਨਾਂ ਕੋਲੋਂ ਪਤਾ ਲੱਗਿਆ ਸੀਗਾ।
ਹੂੰ ਹੂੰ ਹੂੰ
ਜਿਵੇਂ ਹੁਣ ਸਾਡੇ ਕੋਲੋਂ ਗਾਹਾਂ ਦੀ ਗਾਹਾਂ ਪਤਾ ਲੱਗਿਆ। ਹੁਣ ਉਹ ਲੜਕੀ ਬੈਠੀ ਇੱਧਰ, ਇਹ ਸਾਡੀ ਕੁੜੀ ਆਪ ਅਸੀਂ ਪੜ੍ਹਾਈ ਹੋਈ ਆ।
ਚਲੋ ਵਧੀਆ, ਫਰਕ ਪੈ ਗਿਆ, ਠੀਕ ਹੋ ਚੁੱਕੇ ਹੋ, ਹਨਾ? ਹੋਰ ਕੀ ਚਾਹੀਦਾ ਆਪਾਂ ਨੂੰ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆ ਆ ਇਹਨਾਂ ਦਾ ਆਈ I card ਹੈ ਜੀ।
ਇਹਨਾਂ ਦਾ ਜੀ? ਅੱਛਾ, ਤੁਸੀਂ ਗੌਰਮੈਂਟ ਆਫ ਸਰਕਾਰੀ ਮਤਲਬ ਉਹ ਹੈ।
ਹਾਂ ਜੀ। ਫਰੀਡਮ ਫਾਈਟਰ ਨੇ ਜੀ, ਇਹ ਫਰੀਡਮ ਫਾਈਟਰਾਂ ਦੀ ਲੜਕੀ ਆ।
ਅੱਛਾ ਅੱਛਾ ਅੱਛਾ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਜੀ।
ਆ ਫੜੋ ਜੀ, ਮਤਲਬ ਤੁਸੀਂ ਠੀਕ ਹੋ ਗਏ, ਬਹੁਤ ਚੰਗੀ ਗੱਲ ਆ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਨਾਲ ਆਏ ਹੋ ਜੀ?
ਹਾਂ, ਮੈਂ ਨਾਲ ਹੀ ਆ, ਇਹ ਮੇਰੀ ਮੈਸੇਜ ਹੈ।
ਅੱਛਾ, ਤੁਹਾਡੀ ਮੈਸੇਜ।
ਹਾਂ ਜੀ, ਮੈਂ ਤਾਂ ਮੈਂ ਅੱਗੇ ਪਹਿਲਾਂ ਵੀ ਬੋਲ ਕੇ ਹਟਿਆ ਜੀ।
ਹਾਂ ਹਾਂ ਹਾਂ
ਹਾਂ ਜੀ, ਇਹ ਤਾਂ ਮਤਲਬ ਇਹ ਦੇਸ਼ ਭਗਤਾਂ ਦੀ ਲੜਕੀ ਹੈ ਜੀ। ਬਹੁਤ ਸਾਡਾ ਬੁੱਤ ਵੀ ਲੱਗਿਆ ਜੀ ਅਹਿਮਦਗੜ੍ਹ।
ਹੂੰ
ਹਾਂ, ਸਾਡਾ ਸਾਰਾ ਕੰਮ ਸਹੀ ਹੈ ਜੀ ਬਸ।
ਅੱਛਾ ਅੱਛਾ ਅੱਛਾ। ਜਿੱਥੇ ਡਾਕਟਰਾਂ ਨੇ ਆਪਰੇਸ਼ਨ ਦੱਸਿਆ ਸੀਗਾ ਤੁਹਾਨੂੰ ਤੇ ਹੁਣ ਤੁਸੀਂ
ਹਾਂ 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 ਜੀ ਹਾਂ, ਉਹ ਬਿਲਕੁਲ ਤੰਦਰੁਸਤ ਨੇ ਜੀ, ਹੁਣ ਤੁਰ ਲੈਂਦੇ ਨੇ ਜੀ ਵਧੀਆ।
ਹੂੰ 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 ਤੇ ਤੁਸੀਂ ਮਤਲਬ ਹੋਰ ਜਿਹੜੇ ਆਪਾਂ ਨੂੰ ਦੇਖ ਰਹੇ ਇਸ ਟਾਈਮ ਵੀਡੀਓ ਦੇ ਵਿੱਚ, ਤੁਸੀਂ ਕਹਿਣਾ ਚਾਹੋਗੇ ਵੀ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਹਾਰਟ ਦੀ ਜਾਂ ਕੋਈ ਵੀ ਇੱਥੇ ਆ ਕੇ ਆਪਣਾ ਇਲਾਜ ਕਰਾਵੇ ਹਨਾ, ਵੀ ਬਾਹਲਾ ਆਪਰੇਸ਼ਨ ਆਪਰੇਸ਼ਨ ਦੱਸਿਆ ਹੋਵੇ ਤਾਂ ਇੱਕ ਵਾਰ ਆ ਕੇ ਕੰਸਲਟ ਕਰ ਲੈਣ ਹਨਾ, ਗੱਲਬਾਤ ਕਰ ਲੈਣ।
ਹਾਂ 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 ਬਿਲਕੁਲ। ਆਪਰੇਸ਼ਨ ਤੋਂ ਬਚ ਸਕਦੇ ਨੇ ਜੀ ਉਹ ਮਰੀਜ਼ ਵੀ ਇੱਥੇ ਦਵਾਈਆਂ ਖਾ ਕੇ ਜੋ ਵੀ ਹੈ ਉਹਨਾਂ ਨੂੰ ਕੋਈ ਪ੍ਰੋਬਲਮ ਹੈ।
ਹੂੰ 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 ਦਵਾਈਆਂ ਨਾਲ ਉਹੀ ਤੇਜ਼ਾਬ ਜਿਹਾ ਬਣਦਾ ਅੰਦਰ।
ਹਾਂ ਜੀ ਹਾਂ, ਜੋ ਵੀ ਕੋਈ ਚੀਜ਼ ਹੈਗੀ ਇਹਨਾਂ ਨੂੰ, ਕੋਈ ਨਾੜਾਂ ਬਲੋਕ ਨੇ ਜਾਂ ਕੋਈ ਹੋਰ ਗੋਡੇ ਦੁਖਦੇ ਨੇ ਜਾਂ ਹੋਰ ਹੈ, ਇਹ ਇਹਨਾਂ ਇਹਨਾਂ ਦਾ ਤਜਰਬਾ ਸਤਾਈ ਸਾਲਾਂ ਤੋਂ ਹੈ ਜੀ।
ਹੂੰ ਹੂੰ
ਇਹ ਵਧੀਆ ਕਲੀਨਿਕ ਚੱਲਦਾ ਜੀ ਇਹ। ਹਾਂ ਜੀ।
ਬਿਲਕੁਲ ਬਿਲਕੁਲ, ਜਿਨ੍ਹਾਂ ਨੂੰ ਮਤਲਬ ਫਰਕ ਪੈ ਗਿਆ, ਠੀਕ ਹੋ ਚੁੱਕੇ ਨੇ, ਉਹ ਕਹਿੰਦੇ ਨੇ ਹਨਾ ਵੀ ਆਵੇ ਹਨਾ।
ਬਹੁਤ ਵਧੀਆ ਸਟਾਫ ਵੀ ਬਹੁਤ ਵਧੀਆ, ਵਧੀਆ ਡੀਲ ਕਰਦੇ ਆ ਸਭ ਨੂੰ। ਹੁਣ ਜਿਵੇਂ ਹੁਣ ਬਾਬਾ ਜੀ ਨੇਗੇ, ਹੁਣ ਬਾਬਾ ਕਹਿ ਲਓ, ਬਾਬਾ ਕਹਿ ਲਓ, ਸਾਡੇ ਤਾਂ ਜਵਾਕਾਂ ਵਰਗੇ ਹੀ ਨੇਗੇ।
ਹੂੰ ਚਲੋ ਵਧੀਆ ਮਾਤਾ ਜੀ, ਤੁਸੀਂ ਠੀਕ ਹੋ ਗਏ, ਬਹੁਤ ਖੁਸ਼ੀ ਦੀ ਗੱਲ ਆ ਹਨਾ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ, ਕਿੱਥੋਂ ਆਏ ਹੋ ਜੀ?
ਮਲੋਟ ਤੋਂ ਜੀ।
ਕਿੱਥੋਂ ਜੀ? ਮਲੋਟ ਤੋਂ?
ਮਲੋਟ, ਮਲੋਟ ਮੰਡੀ ਜੀ, ਹਾਂਜੀ।
ਮਲੋਟ ਤੋਂ, ਅੱਛਾ। ਕੀ ਸਮੱਸਿਆ ਜੀ?
ਬਲੋਕਜ ਹੈ,
ਬਲੋਕੇਜ। ਸੋ ਕਿੰਨੀ ਵਾਰ ਆਏ ਹੋ?
ਦੂਸਰੀ ਵਾਰ ਆਇਆ।
ਫਰਕ ਹੈ ਤੁਹਾਨੂੰ ਪਹਿਲੀ ਵਾਰ ਜਦੋਂ ਆਏ ਸੀ?
ਥੋੜ੍ਹਾ ਮਹਿਸੂਸ ਹੋ ਰਿਹਾ, ਥੋੜ੍ਹਾ ਫਰਕ। ਹਾਂਜੀ ਹਾਂਜੀ।
ਮਹਿਸੂਸ ਹੋਇਆ ਹੈ। ਸੋ ਉਮੀਦ ਹੈ ਵੀ ਅੱਗੇ ਵੀ ਫਰਕ ਪਊਗਾ, ਠੀਕ ਹੋ ਜਾਓਗੇ, ਜਿਵੇਂ ਹੁਣ ਉਹਨਾਂ ਨੇ ਦੱਸਿਆ ਹਨਾ।
ਹਾਂ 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 ਜਿੰਨਾ ਤੋਂ ਪੁੱਛਿਆ ਬਹੁਤ ਵਧੀਆ ਲੱਗਿਆ। ਸਭ ਹੀ ਇਹ ਕਹਿੰਦੇ ਵੀ ਮਤਲਬ ਕਿ ਹਾਂਜੀ ਰਿਕਵਰੀ ਹੈ, ਜਿਹਦੇ ਕੋਲ ਪੁੱਛਦੇ ਹਾਂ ਸਭ ਕਹਿੰਦੇ ਰਿਕਵਰੀ ਹੈ ਅਤੇ ਬਹੁਤ ਵਧੀਆ ਗੱਲ ਹੈ। ਇਸ ਵਾਸਤੇ ਰੈਗੂਲਰ ਲਵਾਂਗੇ ਜੀ। ਅਤੇ ਆਪਾਂ ਤਾਂ ਇਹ ਕਹਿੰਦੇ ਵੀ ਇੱਥੇ ਆਉਣ ਅਤੇ ਵੈਦਜੀਆਂ ਤੋਂ ਲੈ ਕੇ ਆਪਦਾ ਕਸ਼ਟ ਆਪਦੇ ਦੂਰ ਕਰਨ ਜੀ ਬਸ।
ਸੋ ਬਿਲਕੁਲ ਜੀ, ਆਪਣਾ ਪਹਿਲੀ ਵਾਰ ਦੇ ਵਿੱਚ ਹਨਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਜਿਹੜਾ ਵੀ ਇੱਥੇ ਪਹੁੰਚਦਾ। ਬਸ ਜਿਹਨੂੰ ਵੀ ਮਰੀਜ਼ ਨੂੰ ਆਪਣਾ ਹਾਰਟ ਦੀ ਪ੍ਰੋਬਲਮ ਹੈ ਹਨਾ ਜਾਂ ਕੋਈ ਵੀ ਸਮੱਸਿਆ ਹੋਵੇ, ਇੱਕ ਵਾਰ ਆ ਕੇ ਕੰਸਲਟ ਕਰਨ ਇੱਥੇ, ਤੇ ਕਾੜਾ ਦਿੰਦੇ ਆ ਤੇ ਵੈਦ ਸਾਹਿਬ ਦਵਾਈ ਦਿੰਦੇ ਆ, ਉਹਨਾਂ ਨਾਲ ਫਰਕ ਪੈਣਾ ਸ਼ੁਰੂ ਹੋ ਜਾਂਦਾ ਪਹਿਲੀ ਵਾਰ ਦੇ ਵਿੱਚ ਹੀ। ਸੋ ਬਾਕੀ ਜੁੜੇ ਰਹੋ ਚੱਕਵੀਂ ਗੱਲ ਚੱਕਵੀਂ ਗੱਲਬਾਤ ਚੈਨਲ ਦੇ ਨਾਲ, ਤੁਹਾਨੂੰ ਹੋਰ ਗੱਲਬਾਤ ਕਰਾਵਾਂਗੇ, ਇੱਥੇ ਵੈਦ ਸਾਹਿਬ ਨਾਲ ਗੱਲਬਾਤ ਕਰਾਵਾਂਗੇ। ਦੋਸਤੋ, ਆਪਾਂ ਐਚ ਐਸ ਬਾਵਾ ਕਲੀਨਿਕ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਤੁਹਾਨੂੰ ਆਪਾਂ ਗੱਲਬਾਤ ਕਰਾਈ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੂੰ ਬੜਾ ਫਰਕ ਪਿਆ ਹੋਇਆ, ਦੂਰੀ ਵਾਰੀ, ਤੀਹਰੀ ਵਾਰੀ, ਕੋਈ ਪੰਜਵੀਂ ਵਾਰੀ ਵੀ ਆਇਆ ਹੋਇਆ। ਫਰਕ ਪੈਂਦਾ ਬੰਦਾ ਤਾਂ ਹੀ ਆਉਂਦਾ। ਸੋ ਸਤਿ ਸ਼੍ਰੀ ਅਕਾਲ ਵੈਦ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਟਾਈਮ ਕੱਢ ਕੇ ਲੋਕਾਂ ਨੂੰ ਤੁਸੀਂ ਜਾਗਰੂਕ ਕਰਨਾ ਹੈ। ਤੁਹਾਡੇ ਜ਼ਰੀਏ ਪਤਾ ਨਹੀਂ ਕਿੰਨਿਆਂ ਕਿੰਨੇ ਆ ਜਾਣਾ, ਕਿਸੇ ਨੂੰ ਰਸਤਾ ਮਿਲ ਜਾਣਾ।
ਹੂੰ ਹੂੰ ਹੂੰ
ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਵੈਦ ਸਾਹਿਬ, ਤੁਸੀਂ ਕਿਹੜੀ ਕਿਹੜੀ ਸਮੱਸਿਆ ਦਾ ਹੱਲ ਕਰ ਲੈਂਦੇ ਹੋ? ਵੈਸੇ ਜ਼ਿਆਦਾਤਰ ਅਸੀਂ ਦੇਖਿਆ ਵੀ ਹਾਰਟ ਦੀ ਜਿਹੜੀ ਸਮੱਸਿਆ ਹਨਾ, ਲੋਕ ਇੱਥੇ ਜ਼ਿਆਦਾ ਪਹੁੰਚੇ ਹੋਏ ਨੇ, ਮਰੀਜ਼ ਪਹੁੰਚੇ ਹੋਏ ਨੇ ਤੇ ਉਹਨਾਂ ਨੂੰ ਕਾਫੀ ਫਰਕ ਪਿਆ। ਦੂਰੀ ਵਾਰ ਵੀ ਆਏ ਨੇ, ਤੀਹਰੀ ਵਾਰ ਵੀ ਆਏ ਨੇ, ਕੋਈ ਪੰਜ ਵਾਰੀ ਵੀ ਆਇਆ ਹੋਇਆ। ਹਜੇ ਹੋਰ ਕਹਿੰਦੇ ਵੀ ਸਾਨੂੰ ਸਰ ਕਹਿੰਦੇ ਵੀ ਫਰਕ ਪੈ ਰਿਹਾ ਵੀ ਅਸੀਂ ਹੋਰ ਆਵਾਂਗੇ ਹਨਾ।
ਦੇਖੋ, ਹਾਰਟ ਦੇ ਮਰੀਜ਼ ਨੂੰ ਕਿਸੇ ਨੂੰ ਚਾਰ ਮਹੀਨੇ ਲੱਗਦੇ ਆ, ਕਿਸੇ ਨੂੰ ਛੇ ਲੱਗਦੇ ਆ, ਕਿਸੇ ਨੂੰ ਅੱਠ ਲੱਗਦੇ ਆ, ਉਹਦੀ ਕੰਡੀਸ਼ਨ ਦੇ ਅਕੋਰਡਿੰਗ ਆ, ਠੀਕ ਹੈ ਨਾ।
ਕੰਡੀਸ਼ਨ ਦੇ ਕੋਲ।
ਹੁਣ ਬਾਪੂ ਜੀ ਨੂੰ, ਬਾਪੂ ਜੀ ਦੀ ਤੁਸੀਂ ਇੰਟਰਵਿਊ ਕੀਤੀ ਆ?
ਬਾਪੂ ਜੀ ਨਾਲ ਮੇਰੇ ਹਿਸਾਬ ਨਾਲ ਹੁਣ ਆਇਆ ਇਹ, ਹੁਣ ਆਏ ਤੁਸੀਂ?
ਹਾਂਜੀ ਹਾਂਜੀ।
ਇਹਨਾਂ ਨਾਲ ਗੱਲਬਾਤ ਕੀਤੀ ਨਹੀਂ ਵੈਸੇ, ਹੁਣ ਕਰ ਲੈਂਦੇ ਹਾਂ। ਕੀ ਸਮੱਸਿਆ ਜੀ ਤੁਹਾਨੂੰ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਨਾ ਜੀ ਮੇਰਾ ਨਾੜਾਂ ਬਲੌਕ ਸੀ, ਉਹ ਪੈਂਦੇ ਸਟੱਡ ਪਏ ਸੀ, ਕਹਿੰਦੇ ਵੀ ਹੋਰ ਵੀ ਪੈਣੇ ਸੀਗੇ, ਪਰ ਮੈਂ ਇਹ ਕਾੜਾ ਪੀਣ ਲੱਗਿਆ,
ਅੱਛਾ ਜੀ। ਹਾਂਜੀ। ਹੂੰ ਹੂੰ
ਬਹੁਤ ਕਾੜੇ ਨੇ ਬਚਤ ਕਰੀ, ਕੋਈ ਦਵਾਈ ਨਹੀਂ ਮੈਂ ਹੁਣ ਲੈਂਦਾ।
ਹੂੰ ਹੂੰ
ਛੇ ਸੱਤ ਮਹੀਨੇ ਹੋ ਗਏ, ਬਿਲਕੁਲ ਮੈਂ ਠੀਕ ਹਾਂ ਜੀ।
ਅੱਛਾ ਅੱਛਾ।
ਮੈਂ ਕਹਿੰਦਾ ਇਹ ਕਾੜਾ ਪੀਣ ਤੰਦਰੁਸਤ, ਮੈਂ ਹਰ ਇੱਕ ਜਿਵੇਂ ਮਰਜ਼ੀ ਤੁਰਾਂ, ਜਿਵੇਂ ਮਰਜ਼ੀ ਬੈਠਾ, ਸਾਰਾ ਕੰਮ।
ਹੂੰ। ਪਹਿਲੋਂ ਕਿੱਥੋਂ ਦਵਾਈ ਦਵਾਈ ਲੈਂਦੇ ਸੀ ਤੁਸੀਂ?
ਪਹਿਲਾਂ ਮੈਂ ਲੈਂਦਾ ਬਠਿੰਡੇ ਤੋਂ, ਦਿੱਲੀ ਵਾਲਿਆਂ ਤੋਂ, ਇਹ ਟੈਕ ਵਾਲੇ ਬਾਈ ਦੇ ਨਾ ਉਹਨਾਂ ਤੋਂ ਦਵਾਈ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਤੁਹਾਨੂੰ ਉਹ ਉਹ ਦਵਾਈ ਨਾਲ ਫਰਕ ਪੈ ਗਿਆ ਸੀ ਤੁਹਾਨੂੰ?
ਉਹ ਤਾਂ ਬਸ ਉੱਥੇ ਹੀ ਹੁੰਦਾ, ਇਹਨੇ ਫਰਕ ਤਾਂ ਨਹੀਂ ਪੈਂਦਾ, ਕਹਿ ਦਿੰਦੇ ਨੇ ਉਹ, ਇਹਨਾਂ ਨਾਲ ਫਰਕ ਪਿਆ ਸੀ।
ਹੂੰ ਹੂੰ। ਅੱਛਾ, ਮਤਲਬ ਕਾੜਾ ਪੀਣ ਦੇ ਨਾਲ ਤੁਹਾਨੂੰ ਫਰਕ ਪੈ ਗਿਆ ਹਨਾ, ਜਦੋਂ ਦੇ ਵੈਦ ਸਾਹਿਬ ਦੇ ਨਾਲ ਜੁੜੇ ਤੁਸੀਂ।
ਹਾਂਜੀ, ਮੈਂ ਲੁਧਿਆਣੇ ਤੋਂ ਜੁੜਿਆ ਸੀ ਉੱਥੇ, ਉਦੋਂ ਜੀ ਉੱਥੇ ਦੀ ਫਿਰ ਇੱਥੇ
ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ। ਕਿ ਕਿੰਨਵੀਂ ਵਾਰ ਆਏ ਹੋ ਜੀ ਹੁਣ ਇੱਥੇ?
ਮੈਂ ਕਈ ਵਾਰੀ ਆ ਗਿਆ। ਮੈਂ ਤਾਂ ਫਿਰ ਕਿਰਪਾ, ਮੈਂ ਤਾਂ ਹੌਸਲਾ ਜਿਹਾ ਹੋ ਗਿਆ ਜੀ ਵੀ ਕੋਈ ਬਾਹਲਾ ਉਹ ਨਹੀਂ ਹੈਗਾ ਸਰੀਰ ਤੋਂ।
ਬਾਪੂ ਆਪ ਵੈਦ ਹੈ, ਧੂਰੀ ਤੋਂ ਵੈਦ ਨੇ ਇਹ।
ਹਾਂਜੀ ਹਾਂਜੀ।
ਇਹਨਾਂ ਦਾ ਪਿੰਡ ਕਿਹੜਾ ਬਾਪੂ ਆਪਣਾ?
ਧੂਰਕੋਟ ਜੀ।
ਧੂਰਕੋਟ ਤੋਂ ਵੈਦ ਨੇ ਇਹ, ਠੀਕ ਹੈ।
ਅੱਛਾ ਜੀ।
ਇਹਨਾਂ ਦੇ ਦੋ ਸਟੰਟ ਪੈ ਗਏ ਸੀ, ਦੋ ਹੋਰ ਪਾਉਣ ਨੂੰ ਫਿਰਦੇ ਸੀ ਉਦੋਂ ਤਾਂ।
ਅੱਛਾ ਜੀ।
ਹੁਣ ਤਾਂ ਐਨਕਾਂ ਉਨਕਾ ਲਾਈ ਖੜੇ ਹੈਗੇ, ਉਦੋਂ ਤਾਂ ਬੜੀ ਹਾਲਤ ਖਰਾਬ ਸੀ ਇਹਨਾਂ ਦੀ।
ਹੂੰ ਹੂੰ
ਤੇ ਚਲੋ ਕੁਦਰਤ ਨਾਲ ਇਹਨਾਂ ਨੇ ਪ੍ਰੋਪਰ ਪਰਹੇਜ਼ ਰੱਖੇ ਨੇ, ਮਰੀਜ਼ ਵੀ ਬਹੁਤ ਲੈ ਕੇ ਆਏ ਨੇ ਇਹ, ਠੀਕ ਵੀ ਹੋਏ ਨੇ।
ਹਾਂ, ਪਰਹੇਜ਼ ਜੀ ਵੱਡਾ
ਇਹਨਾਂ ਦੀ ਪੁਰਾਣੀ ਇੰਟਰਵਿਊ ਕੱਢੋ, ਮੇਰਾ ਖਿਆਲ ਸ਼ਾਇਦ ਲਵ ਪੰਜਾਬ ਦੇ ਵਿੱਚ ਵੀ ਹੋਊਗੀ ਇੱਕ ਨਦੀ ਦੀ,
ਹੂੰ।
ਰਿਕ ਮੈਂ ਤਾਂ ਬਹੁਤ ਆ ਜੀ, ਜਿੰਨੇ ਵੀ ਕਹਦੇ ਉਹਨੇ ਨੇ।
ਠੀਕ ਹੈ। ਦੋ ਸਟੰਟ ਇਹਨਾਂ ਦੇ ਹੋਰ ਪਾਉਣ ਨੂੰ ਕਹਿੰਦੇ ਸੀ।
ਅੱਛਾ ਜੀ।
ਅੱਜ ਆ ਦੇਖ ਲਓ ਬਿਨਾਂ ਸਟੰਟ ਤੋਂ ਖੜੇ ਨੇ, ਚਾਹੇ ਚਾਰ ਕਿਲੋਮੀਟਰ ਤੋਰ ਕੇ ਲੈ ਜਿਓ ਇਹਨਾਂ ਨੂੰ,
ਹੂੰ ਹੂੰ।
ਦਮ ਨਹੀਂ ਚੜ੍ਹਦਾ ਜੀ,
ਜੇ ਕੋਈ ਸਾਹ ਚੜ੍ਹ ਗਿਆ, ਦਰਦ ਹੋ ਗਿਆ ਤਾਂ ਕਹਿ ਦਿਓ।
ਕਿਆ ਬਾਤ ਹੈ ਬਾਪੂ ਜੀ, ਸਹੀ ਗੱਲ ਹੈ ਇਹ ਮਤਲਬ ਹੈਂ?
ਸਹੀ ਹੈ ਜੀ, ਦਮ ਨਹੀਂ ਚੜ੍ਹਦਾ ਜਮਾ, ਬਹੁਤ ਵਧੀਆ ਹੁੰਦਾ ਜੀ, ਤੰਦਰੁਸਤ ਹੈ।
ਅੱਛਾ ਅੱਛਾ ਅੱਛਾ। ਹੁਣ ਦਰਸ਼ਕ ਦੇਖ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਵੀ ਬੰਦੇ ਇਸ ਟਾਈਮ ਇਸ ਪ੍ਰੋਬਲਮ ਨਾਲ ਹਨਾ?
ਮੈਂ ਤਾਂ ਸਭ ਨੂੰ ਕਹਿਣਾ ਵੀ ਇਹ ਸੰਜੀਵਨੀ ਕਾੜਾ ਕਾੜਾ ਪੀਓ, ਬਹੁਤ
ਹਾਂਜੀ, ਕਿਉਂਕਿ ਮੇਰੇ ਵੀ ਹਿਸਾਬ ਦੇ ਨਾਲ ਪਤਾ ਕੀ ਹੈ, ਦਵਾਈਆਂ ਦਵਾਈਆਂ ਨਾਲੋਂ ਤਾਂ ਆਹ ਠੀਕ ਆ ਹਨਾ।
ਨਾ ਬਾਹਲਾ ਚੰਗਾ ਜੀ। ਉਹਨਾਂ ਨਾਲ ਦਵਾਈਆਂ ਇਹ ਦੱਸਿਆ ਜੇ ਕੰਮ ਨਹੀਂ ਦੱਸਦਾ, ਇਹਦਾ ਕੋਈ ਸਰਟੀਫਿਕੇਟ ਨਹੀਂ ਹੈਗਾ, ਚੰਗਾ ਹੀ ਚੰਗਾ ਇਹ।
ਹਾਂ, ਆਯੁਰਵੈਦਿਕ। ਹੂੰ ਹੂੰ
ਪਹਿਲੀ ਗੱਲ ਕੰਮ ਕਰਦੇ ਹੀ ਸਾਰਾ ਇਹ ਹੈ, ਬਹੁਤ ਚੀਜ਼ ਹੈ।
ਹੂੰ ਹੂੰ ਹੂੰ
ਕਾੜਾ ਜ਼ਰੂਰੀ ਪੀਓ, ਇਹ ਦਵਾਈ ਹੈ, ਉਹ ਵੀ ਦੇਸੀ ਦਵਾਈ ਹੈ ਇਹਨਾਂ ਦੀ, ਜਿਹੜੀ ਕੋਈ ਗੋਲੀਆਂ ਦਿੰਦੇ ਆ, ਬਿਲਕੁਲ ਨੋਰਮਲ ਦੇਸੀ, ਬਹੁਤ ਠੀਕ ਹੈ ਕੰਮ।
ਹੂੰ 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 ਹੂੰ। ਤੁਸੀਂ ਹੋਰ ਵੀ ਆਪਣੇ ਕਿਸੇ ਨਾਉਨ ਦੇ ਵਿੱਚ ਦੱਸਿਆ ਕਿਸੇ ਨੂੰ ਪ੍ਰੋਬਲਮ ਹੋਵੇ ਤੇ ਇੱਧਰ?
ਮੈਂ ਕਹਿੰਦਾ ਮੇਰੇ ਕੋਲ ਤਾਂ ਬਹੁਤ ਫੋਨ ਆਉਂਦੇ ਆ ਜੀ, ਤੂੰ ਫਲਾਨੇ ਥਾਂ ਤੋਂ ਐ, ਗਾਹਾਂ ਮੇਰੇ ਰਿਸ਼ਤੇਦਾਰਾਂ ਨੂੰ ਭਾਲ ਕੇ ਉਹ ਤੋਂ ਮੇਰਾ ਨੰਬਰ ਲੈ ਕੇ ਉਹ ਤੋਂ ਫਿਰ ਫੋਨ ਕਰਾਉਂਦੇ ਆ।
ਅੱਛਾ ਜੀ। ਹੂੰ ਹੂੰ। ਅੱਛਾ ਅੱਛਾ ਅੱਛਾ, ਕਿਆ ਬਾਤ ਹੈ ਜੀ, ਮਤਲਬ ਫਰਕ ਪਿਆ।
ਹਾਂਜੀ,
ਸੋ ਬਿਲਕੁਲ ਦਰਸ਼ਕੋ, ਬਾਕੀ ਵੈਦ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਹਨਾ।
ਬਹੁਤ ਫਰਕ ਜੀ, ਬਹੁਤ ਗਾਹਾਂ ਦੀ ਗਾਹਾਂ ਬਹੁਤ ਆਉਂਦੇ ਨੇ ਮੇਰੇ ਨਾਲ ਆਉਂਦੇ।
ਜਿਨ੍ਹਾਂ ਨੂੰ ਫਰਕ ਪੈਂਦਾ ਉਹ ਮਾਈਕ ਦੇ ਅੱਗੇ ਆ ਕੇ, ਕੈਮਰੇ ਅੱਗੇ ਆ ਕੇ ਜ਼ਰੂਰ ਬੋਲਦੇ ਨੇ ਹਨਾ, ਨਹੀਂ ਤਾਂ ਕੋਈ ਆਉਂਦਾ ਹੀ ਨਹੀਂ ਹੈਗਾ। ਕਿਉਂ ਵੈਦ ਸਾਹਿਬ?
ਨਾ ਨਾ, ਜਿਹਨੂੰ ਮਰਜ਼ੀ ਕੋਈ ਇਹਨਾਂ ਦਾ ਕਹੇ ਨਹੀਂ, ਜਿਹਨੂੰ ਮਰਜ਼ੀ ਪੁੱਛੋ,
ਆਪਾਂ
ਹਾਂਜੀ।
ਜੇ ਕਹੂ ਮੈਂ ਪਹਿਲੇ ਆ, ਉਹ ਪਹਿਲੀ ਵਾਰੀ ਕਹੂ, ਉਹ ਕੋਈ ਇਹ ਨਹੀਂ।
ਅੱਛਾ ਜੀ।
ਜੇ ਦੂਜੀ ਜੀ ਉਹ ਕਹੂ ਮੈਂ ਠੀਕ ਹੈ, ਇਹਨਾਂ ਦਾ ਕਿਹਾ ਕੋਈ ਨਹੀਂ ਕਹਿੰਦਾ ਵੀ ਮੈਂ, ਅਗਲਾ ਕਹਿੰਦਾ ਖਾਣੀ ਉਹਨਾਂ ਦਾ ਕਿਹਾ ਹੋਊ ਵੀ ਖਰੀਦਿਆ ਹੋਊ ਖਾਣੀ, ਖਰੀਦੂ ਕਿਉਂ ਆ?
ਹੂੰ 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 ਹੂੰ।
ਜੇ ਅਗਲਾ ਠੀਕ ਹੋਊ, ਕਿਸੇ ਨੂੰ ਮਰਜ਼ੀ ਦੇਖ ਲਓ, ਭਾਵੇਂ ਇੱਕ ਹੋਊ ਜਰੀ ਦਾ ਦੋ, ਜਿਹਨੂੰ ਮਰਜ਼ੀ ਪੁੱਛੋ, ਹਰ ਇੱਕ ਕਹੂ।
ਬਿਲਕੁਲ ਬਿਲਕੁਲ ਬਿਲਕੁਲ। ਕਿਆ ਬਾਤ ਹੈ। ਨਹੀਂ ਅਸੀਂ ਕੀਤੀ ਗੱਲਬਾਤ ਕਾਫੀ।
ਹਾਂ, ਫਰਕ ਪਊਗਾ ਵੀ ਤਾਂ ਪੈਂਦਾ।
ਹਾਂਜੀ ਹਾਂਜੀ ਹਾਂਜੀ। ਸੋ ਬਿਲਕੁਲ।
ਇਹ ਤਾਂ ਖੁੱਲ੍ਹੀ ਕਿਤਾਬ ਆ, ਤੁਸੀਂ ਕਿਸੇ ਨੂੰ ਵੀ ਮਰੀਜ਼ ਨੂੰ ਪੁੱਛ ਲਿਓ, ਜਿਹੜਾ ਨਵਾਂ ਹੋਊਗਾ ਕਹਿ ਦੂਗਾ ਮੈਂ ਅੱਜ ਆਇਆਂਗਾ, ਹੈ ਨਾ।
ਹੁਣ ਤਾਂ ਫਿਰ ਕਹਿਣਾ ਹੀ ਅੱਜ ਆਊਗਾ।
ਹੂੰ ਹੂੰ ਹੂੰ
ਜਿਹੜਾ ਪੁਰਾਣਾ ਗਾ ਉਹਨੇ ਦੱਸ ਦੇਣਾ ਮੈਂ ਦੂਜੀ ਵਾਰੀ ਆਇਆ, ਤੀਜੀ ਵਾਰੀ ਆਇਆ।
ਹੂੰ ਹੂੰ।
ਬਾਕੀ ਕੁਦਰਤ ਵੱਲੋਂ ਗੋਡ ਗਿਫਟ ਹੈਗਾ, ਇਹਦੇ ਨਾਲ ਨੈਚੁਰਲੀ ਕਾੜਾ ਗਾ, ਲੋਕਾਂ ਨੂੰ ਕੁਦਰਤ ਨਾਲ ਜੋੜਦੇ ਆ, ਉਹਦੇ ਨਾਲ ਉਹ ਠੀਕ ਹੋ ਰਹੇ ਆ।
ਹਾਂਜੀ। ਸੋ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵੈਸੇ ਸਾਹਿਬ ਆਹ ਕਾੜਾ ਬਣਾਉਂਦੇ ਨੂੰ ਹਨਾ?
ਇਹ ਜਿਹੜਾ ਹਾਰਟ ਦੀ ਦਵਾਈ ਆਪਾਂ ਨੂੰ ਦੋ ਕੁ ਸਾਲ ਹੋਇਆ, ਉਦੋਂ ਪਹਿਲਾਂ ਤਾਂ ਸਾਰਾ ਗਠੀਆ, ਜੋੜਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਇਹਨਾਂ ਦਾ ਇਲਾਜ ਚੱਲਦਾ ਰਹਿੰਦਾ ਸੀਗਾ।
ਹਾਂਜੀ। ਹੂੰ ਹੂੰ। ਅੱਛਾ ਜੀ।
ਅਤੇ ਜਿਹੜੀ ਹਾਰਟ ਦਾ ਸਮਝ ਲਓ ਉੱਪਰੋਂ ਆਇਆ ਪਹਿਲਾ ਮਰੀਜ਼ ਠੀਕ ਹੋਇਆ ਚਰਨਜੀਤ ਸਿੰਘ ਸੀਗਾ ਚੰਡੀਗੜ੍ਹ ਤੋਂ।
ਹੂੰ ਆਇਆ। ਹੂੰ
ਉਦੋਂ ਬਾਅਦ ਜਦੋਂ ਉਹਨੇ ਇੰਟਰਵਿਊ ਕੀਤੀ, ਬਸ ਉਦੋਂ ਬਾਅਦ ਸਾਰੇ ਹਾਰਟ ਦੇ ਮਰੀਜ਼ ਇਕੱਠੇ ਹੋ ਗਏ।
ਹਾਂਜੀ, ਹੁਣ ਕਿੰਨੇ ਕੁ ਮਰੀਜ਼ ਤੁਸੀਂ ਠੀਕ ਕਰ ਚੁੱਕੇ ਹੋ ਵੈਦ ਸਾਹਿਬ?
ਮੇਰੇ ਵੈਦ H S Bawa Facebook page 'ਤੇ ਮੈਨੂੰ ਲੱਗ ਰਿਹਾ ਵੀ ਉਹ 'ਤੇ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਹਾਰਟ ਦਾ ਮਰੀਜ਼ ਰਿਵਿਊ ਦੇ ਰਿਹਾ।
ਅੱਛਾ ਜੀ, ਤੁਸੀਂ ਆਪਣੇ ਪੇਜ 'ਤੇ ਵੀਡੀਓ ਬਣਾਉਂਦੇ ਹੋ ਹੈ ਨਾ, ਮਤਲਬ ਪਾਉਂਦੇ ਵੀ ਹੋ?
ਬਿਲਕੁਲ, ਉਹ 'ਤੇ ਆਪਾਂ ਪਾਉਂਦੇ ਆ ਨਾ, ਪੰਦਰਾਂ ਸੌ ਤੋਂ ਦੋ ਹਜ਼ਾਰ ਮਰੀਜ਼ ਹੋਊਗਾ ਘੱਟੋ ਘੱਟ। ਆਪਣੇ ਕੋਲ ਡੇਢ ਸੌ ਤੋਂ ਦੋ ਸੌ ਦੇ ਵਿੱਚ ਚੈਨਲ ਆ ਚੁੱਕੇ ਆ।
ਹੂੰ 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 ਇੱਕ ਮੈਂ ਗੱਲ ਸੁਣੀ ਸੀ ਤੁਹਾਡੀ ਵੀ ਤੁਸੀਂ ਮਤਲਬ ਪਹਿਲੇ ਵੈਦ ਹੋਏ ਹੋ ਮਤਲਬ ਜਿਨ੍ਹਾਂ ਦੀ ਦਵਾਈ ਦੇ ਨਾਲ ਹਾਰਟ ਬਲੋਕੇਜ ਖੁੱਲ੍ਹੀ ਹੈ, ਹੈ ਨਾ?
ਬਿਲਕੁਲ ਬਿਲਕੁਲ, ਇਹ ਵਰਲਡ ਆਫ ਹਿਸਟਰੀ ਰਿਕਾਰਡ ਹੈ।
ਹਾਂਜੀ ਹਾਂਜੀ ਹਾਂਜੀ
ਆਪਣੇ ਕੋਲੋਂ ਬਾਹਰਲੀਆਂ ਕੰਟਰੀਆਂ ਤੋਂ, ਪੂਰੇ ਇੰਡੀਆ ਤੋਂ, ਲੁਧਿਆਣੇ ਦੁਨੀਆ ਪਹੁੰਚਦੀ ਆ, ਠੀਕ ਹੈ।
ਹਾਂਜੀ ਹਾਂਜੀ
ਔਰ ਪਹਿਲੀ ਵਾਰੀ ਤੁਸੀਂ ਵੀ ਕਿਸੇ ਨੂੰ ਪੁੱਛ ਕੇ ਦੇਖੋ ਵੀ ਯਾਰ ਕਦੇ ਹਾਰਟ ਦੀ ਬਲੋਕੇਜ ਖੁੱਲ੍ਹੀ ਆ ਕਦੇ ਦੇਸੀ ਦਵਾਈ ਨਾਲ, ਕਿਤੇ ਨਹੀਂ ਮਿਲੂਗਾ, ਹੈ ਨਾ।
ਹੂੰ ਹਾਲੇ ਤੱਕ ਤਾਂ ਸੁਣਿਆ ਨਹੀਂ ਜੀ, ਪਰ ਸੁਣਨ ਦੇ ਵਿੱਚ ਆਇਆ, ਇੱਥੇ ਹੀ ਗੱਲਬਾਤ ਕਰਦੇ ਪਏ ਸੀਗੇ, ਉੱਥੇ ਸੁਣਿਆ।
ਹਾਂ, ਮਰੀਜ਼ਾਂ ਤੋਂ ਸੁਣ ਕੇ ਪਤਾ ਲੱਗਦਾ ਵੀ ਹਾਂ ਯਾਰ ਬਲੋਕੇਜ ਵੀ ਖੁੱਲ੍ਹਦੀ ਆ, ਹੈ ਨਾ।
ਹਾਂਜੀ ਹਾਂਜੀ ਹਾਂ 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 ਹਾਂ, ਕਿਆ ਬਾਤ ਹੈ ਵੈਦ ਸਾਹਿਬ।
ਮੈਨੂੰ ਹਾਰ ਮੈਂ ਹਾਰਟ ਦੀ ਦਵਾਈ ਖਾ ਲੈਣ ਖਾਤਰ ਆਇਆ ਸੀ।
ਸੋ ਹਾਂਜੀ ਹਾਂਜੀ ਹੂੰ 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 ਹੂੰ
ਸ਼ੂਗਰ ਮੈਨੂੰ ਸੀਗਾ ਜੀ, ਪੀਲੀਆ ਮੈਨੂੰ ਸੀ। ਦੋ ਕੁ ਮੈਂ ਨਾਂ ਨਹੀਂ ਜਾਣਦੇ, ਉਹ ਹੋਰ ਹੀ ਨਾਂ ਜੇ ਲੈਂਦੇ ਹੁੰਦੇ।
ਹੂੰ ਹੂੰ
ਉਹ ਜਿਹੜੇ ਮੇਰੀ ਰਿਪੋਰਟਾਂ 'ਚ, ਉਹ ਜਦੋਂ ਮੈਂ ਦੋ ਤਿੰਨ ਚਾਰ ਮਹੀਨੇ ਖਾ ਕੇ ਕਰਾਈ, ਸਾਰੇ ਨੋਰਮਲ, ਸਾਰੇ ਸਾਰੇ ਠੀਕ ਹੈ।
ਹੂੰ ਹੂੰ ਸੋ ਇਹ ਸਮੱਸਿਆ ਵੀ ਜਿਹੜੀ ਹੈ ਬਹੁਤ ਗੰਭੀਰ ਸਮੱਸਿਆ ਹੈ ਨਾ, ਹਾਰਟ ਦੀ ਸਮੱਸਿਆ ਵਾ, ਕਾਫੀ ਜਾਣਿਆਂ ਨੂੰ ਹੈਗੀ ਹੈ। ਸੋ ਜਿਨ੍ਹਾਂ ਦਾ ਇਲਾਜ ਮਤਲਬ ਬਾਹਰੋਂ ਨਹੀਂ ਠੀਕ ਹੁੰਦਾ, ਇੱਕ ਵਾਰ ਵੈਦ ਸਾਹਿਬ ਦੇ ਨਾਲ ਆ ਕੇ ਜ਼ਰੂਰ ਮਿਲਣ ਹੈ ਨਾ, ਗੱਲਬਾਤ ਕਰਨ ਤੇ ਕੀ ਪਤਾ ਤੁਹਾਨੂੰ ਫਰਕ ਪੈ ਜਾਵੇ। ਵੈਸੇ ਤਾਂ ਪਿਆ ਮਰੀਜ਼ਾਂ ਨੂੰ ਕਾਫੀ ਫਰਕ ਪਿਆ, ਅਸੀਂ ਆਏ ਹਾਂ ਇੱਥੇ ਗੱਲਬਾਤ ਕੀਤੀ ਹੈ। ਸੋ ਵੈਦ ਸਾਹਿਬ, ਤੁਸੀਂ ਹੋਰ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਆ?
ਦੇਖੋ ਦੇਖੋ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਜੇ ਕੋਈ ਹਾਰਟ ਦਾ ਮਰੀਜ਼ ਆ, ਗਠੀਆ, ਜੋੜਾਂ ਦਾ ਦਰਦ, ਸਰਵਾਈਕਲ ਦਾ ਰੰਗ ਲੱਕਵੇ ਦਾ, ਇੱਕ ਵਾਰੀ ਪੇਜ ਚੈੱਕ ਜ਼ਰੂਰ ਕਰ ਲਓ।
ਹਾਂਜੀ ਹਾਂਜੀ
ਜੇ ਕਿਸੇ ਨੂੰ ਨਹੀਂ ਯਕੀਨ ਤਾਂ ਮਰੀਜ਼ਾਂ ਨੂੰ ਆ ਕੇ ਮਿਲ ਸਕਦਾ। ਜਿਹੜੇ ਪਹਿਲਾਂ ਪੁਰਾਣੇ ਮਰੀਜ਼ ਆਏ ਹੁੰਦੇ ਆ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਉਹਨਾਂ ਨਾਲ ਤਸੱਲੀ ਕਰ ਲਓ, ਫਿਰ ਦਵਾਈ ਲੈ ਲਿਓ।
ਹੂੰ ਹੂੰ ਫਿਰ ਦਵਾਈ ਲਿਓ।
ਬਾਕੀ ਜਿਹੜੇ ਪਰਹੇਜ਼ ਕਰ ਸਕਦੇ ਉਹੀ ਆਉਣ, ਜਿਹੜੇ ਡਾਈਟ ਚਾਰਟ ਚੱਲ ਸਕਦੇ ਆ।
ਹੂੰ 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 ਹੂੰ
ਜੇ ਡਾਈਟ ਚਾਰਟ 'ਤੇ ਨਹੀਂ ਚੱਲ ਸਕਦੇ, ਫਿਰ ਤੁਸੀਂ ਆਪਣਾ ਸਮਾਂ ਅਤੇ ਪੈਸਾ ਨਾ ਖਰਾਬ ਕਰਿਓ, ਫਿਰ ਸਾਡੇ ਕੋਲ ਨਾ ਆਇਓ।
ਹੂੰ ਹੂੰ ਵੀ ਸਾਡੇ ਕੋਲ ਨਾ ਆਓ। ਅੱਛਾ, ਸੋ ਬਿਲਕੁਲ ਦੋਸਤੋ, ਇਹ ਸੀਗੇ ਵੈਦ ਸਾਹਿਬ ਬਾਬਾ ਜੀ ਕਲੀਨਿਕ ਜਿਨ੍ਹਾਂ ਤੇ ਆਪਾਂ ਪਹੁੰਚੇ ਸੀਗੇ, ਤੇ ਜਿਹੜਾ ਬੰਦਾ ਪਰਹੇਜ਼ ਕਰ ਸਕਦਾ ਉਹੀ ਬੰਦਾ ਇੱਥੇ ਆਵੇ, ਉੱਥੇ ਹੀ ਫਰਕ ਪਊਗਾ ਹਨਾ। ਸੋ ਬਾਕੀ ਗੱਲਬਾਤ ਕਰਦੇ ਹਾਂ ਹੋਰ, ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਦੇ ਵਿੱਚ। Thank you.